ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ। ਹਾਂ, ਕਿਉਂ ਨਹੀਂ? ਤੇਰਾ ਕੀ ਨਾਂ ਹੈ? ਕਿਹੜੀ ਕਲਾਸ ਹੈ ਤੇਰੀ? ਸਟੇਜ ਸੈਕਟਰੀ ਨੇ ਜਾਣਕਾਰੀ ਲਈ ਪੁੱਛਿਆ। ਜੀ, ਮੈਂ ਪ੍ਰੈਪ ਦਾ ਵਿਦਿਆਰਥੀ ਹਾਂ, ਮੇਰਾ ਨਾਮ ਮਨਿੰਦਰ ਸਿੰਘ ਮਾਨ ਹੈ ਜੀ। ਸਿਰਫ ਵਿਦਿਆਰਥੀਆਂ ਦੇ ਮੁੱਦੇ ਤੇ ਗੱਲ ਕਰਨੀ ਹੈ। ਜੀ ਬਿਲਕੁਲ, ਮਨਿੰਦਰ ਨੇ ਹਾਮੀ ਭਰੀ। ਸੈਕਟਰੀ ਨੇ ਉਸ ਨੂੰ ਸਟੇਜ ਤੇ ਬੁਲਾ ਲਿਆ। ਮਨਿੰਦਰ ਨੇ ਮਾਈਕ ਫੜਦੇ ਹੀ ਵਿਦਿਆਰਥੀ ਏਕਤਾ ਜਿੰਦਾਬਾਦ ਦੇ ਦੋ ਨਾਅਰੇ ਲਾ ਕੇ ਬੋਲਣਾ ਸ਼ੁਰੂ ਕੀਤਾ। ਵਿਦਿਆਰਥੀ ਭੈਣੋ ਤੇ ਭਰਾਵੋ, ਮੈਂ ਪਿਛਲੇ 2 ਦਿਨਾਂ ਤੋਂ ਇਸ ਸਟੇਜ ਤੋਂ ਸਾਡੇ ਸਤਿਕਾਰਯੋਗ ਵਿਦਿਆਰਥੀ ਨੇਤਾਵਾਂ ਦੇ ਭਾਸ਼ਣ ਸੁਣ ਰਿਹਾ, ਪਰ ਮੈਨੂੰ ਇਹ ਸਮਝ ਨਹੀਂ ਆਈ ਕਿ ਉਹਨਾਂ ਵਿਦਿਆਰਥੀਆਂ ਦੀਆਂ ਸਮੱਸਿਆ ਦੀ ਬਜਾਏ ਇੱਥੇ ਨੈਸ਼ਨਲ ਤੇ ਇੰਟਰਨੈਸ਼ਨਲ ਮੁੱਦੇ ਹੀ ਡਿਸਕਸ ਕਿਉਂ ਕੀਤੇ ਨੇ। ਮੈਨੂੰ ਇਸ ਕਾਲਜ ਵਿੱਚ ਸਿਰਫ 2 ਮਹੀਨੇ ਹੀ ਹੋਏ ਨੇ ਆਏ ਨੂੰ। ਮੈਂ ਜੋ ਵਿਦਿਆਰਥੀਆਂ ਦੀਆਂ ਸਮੱਸਿਆ ਵੇਖੀਆਂ, ਉਹਨਾਂ ਬਾਰੇ ਤੁਹਾਡੇ ਨਾਲ ਗੱਲ ਕਰੂੰਗਾ। ਸਾਡੇ ਕਾਲਜ ਵਿੱਚ ਜਿਹੜੇ ਲੈਕਚਰ ਰੂਮ ਹਨ, ਉਹਨਾਂ ਵਿੱਚ ਭਾਵੇਂ ਪੰਜ-ਪੰਜ ਪੱਖੇ ਲੱਗੇ ਹਨ, ਪਰ ਚੱਲਦਾ ਸਿਰਫ ਇੱਕ ਹੀ ਹੈ। ਪੱਖਾ ਨਾ ਚੱਲਣ ਦੀ ਵਜ੍ਹਾ ਕਰਕੇ ਕਲਾਸਰੂਮ ਵਿੱਚ ਗਰਮੀ ਹੁੰਦੀ ਹੈ, ਇਸ ਲਈ ਬਹੁਤੇ ਵਿਦਿਆਰਥੀ ਕਲਾਸ ਹੀ ਨਹੀਂ ਬੈਠਦੇ। ਦੂਸਰੀ ਸਮੱਸਿਆ ਸਾਡੀ ਕੰਟੀਨ ਦੀ ਹੈ। ਕੰਟੀਨ ਵਿੱਚ ਗਿਣਤੀ ਦੀਆਂ ਹੀ ਕੁਰਸੀਆਂ ਤੇ ਟੇਬਲ ਹਨ। ਉਹ ਕੁਰਸੀਆਂ ਤੇ ਟੇਬਲ ਮੇਰੇ ਕਈ ਵਿਦਿਆਰਥੀ ਵੀਰ ਰੋਕ ਲੈਂਦੇ ਹਨ। ਮੇਰੀਆਂ ਵਿਦਿਆਰਥੀ ਭੈਣਾਂ ਲਈ ਬੈਠਣ ਦੀ ਕੋਈ ਜਗ੍ਹਾ ਨਹੀਂ ਰਹਿ ਜਾਂਦੀ। ਕਿਉਂ? ਮਨਿੰਦਰ ਦੀ ਇਹ ਗੱਲ ਸੁਣ ਕੇ ਜਿੰਨੀਆਂ ਕੁੜੀਆਂ ਬੈਠੀਆਂ ਸਨ, ਸਭ ਨੇ ਜ਼ੋਰ-ਜ਼ੋਰ ਦੀ ਤਾੜੀਆਂ ਵਜਾਈਆਂ। ਅੱਜ ਪਹਿਲੀ ਵਾਰ ਕਿਸੇ ਨੇ ਉਹਨਾਂ ਦੀ ਸਮੱਸਿਆ ਦਾ ਜ਼ਿਕਰ ਕੀਤਾ ਸੀ। ਮਨਿੰਦਰ ਨੇ ਅਗਲੀ ਸਮੱਸਿਆ ਸਾਈਕਲ ਸਟੈਂਡ ਦੀ ਦੱਸੀ, ਜਿੱਥੇ ਕੋਈ ਵੀ ਚੌਕੀਦਾਰ ਨਹੀਂ ਸੀ। ਇਸ ਕਰਕੇ ਮੁੰਡੇ ਸ਼ਰਾਰਤ ਕਰਕੇ ਕੁੜੀਆਂ ਦੇ ਸਾਈਕਲਾਂ ਦੀ ਹਵਾ ਕੱਢ ਦਿੰਦੇ ਹਨ, ਜਿਸ ਨਾਲ ਕੁੜੀਆਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਗੱਲ ਤੇ ਵੀ ਖੂਬ ਤਾੜੀਆਂ ਵੱਜੀਆਂ। ਜਦੋਂ ਮਨਿੰਦਰ ਨੇ ਆਪਣੀ ਗੱਲ ਖਤਮ ਕੀਤੀ ਤਾਂ ਸਾਰੇ ਪਾਸੇ ਤਾੜੀਆਂ ਹੀ ਵੱਜ ਰਹੀਆਂ ਸਨ। ਕਮਾਲ ਕਰ ਦਿੱਤੀ ਯਾਰ ਤੂੰ ਤਾਂ, ਜਗਜੀਤ ਨੇ ਉਸ ਨੂੰ ਸ਼ਾਬਾਸ਼ੀ ਦਿੰਦੇ ਕਿਹਾ। ਮਨਿੰਦਰ ਇੱਕਦਮ ਜਿਵੇਂ ਨੀਂਦ ਚੋਂ ਜਾਗਿਆ ਹੋਵੇ। ਉਸ ਨੂੰ ਅਹਿਸਾਸ ਹੋਇਆ ਕਿ ਉਹ ਹੁਣ ਕਾਲਜ 'ਚ ਵਿਦਿਆਰਥੀ ਨਹੀਂ, ਬਲਕਿ ਯੂਨੀਵਰਸਿਟੀ 'ਚ ਮੁਲਾਜ਼ਮ ਹੈ। ਰੈਲੀ ਤੋਂ ਬਾਅਦ ਮਨਿੰਦਰ ਜਗਜੀਤ ਨਾਲ ਵਾਪਸ ਦਫ਼ਤਰ ਆ ਗਿਆ, ਪਰ ਉਸ ਦਾ ਦਿਲ ਨਹੀਂ ਸੀ ਲੱਗ ਰਿਹਾ। ਉਸ ਨੂੰ ਅੱਜ ਫਿਰ ਆਪਣਾ ਬੀਤਿਆ ਵਕਤ ਯਾਦ ਆ ਗਿਆ ਸੀ। ਉਸ ਨੇ ਆਪਣੇ ਦੋਸਤ ਨੂੰ ਕਿਹਾ, ਜਗਜੀਤ ਯਾਰ, ਮੈਂ ਹੋਸਟਲ ਜਾ ਰਿਹਾ ਹਾਂ, ਮੇਰੇ ਹਲਕਾ ਹਲਕਾ ਸਿਰ ਦਰਦ ਹੋ ਰਿਹਾ ਆ, ਮੇਰੀ ਛੁੱਟੀ ਪਈ ਆ ਟੇਬਲ ਤੇ। ਮਨਿੰਦਰ ਨੇ ਛੁੱਟੀ ਵਾਲੀ ਅਰਜ਼ੀ ਮੇਜ਼ ਤੇ ਰੱਖਦਿਆਂ ਕਿਹਾ, ਮੇਰੇ ਕੋਲੇ ਸਿਰ ਦਰਦ ਦੀ ਗੋਲੀ ਹੈ। ਜਗਜੀਤ ਨੇ ਆਪਣੇ ਟੇਬਲ ਦੇ ਦਰਾਜ਼ ਚੋਂ ਸਿਰ ਦਰਦ ਦੀ ਗੋਲੀ ਕੱਢ ਕੇ ਮਨਿੰਦਰ ਨੂੰ ਦਿੱਤੀ। ਤੂੰ ਗੋਲੀ ਲੈ ਲਾ ਤੇ ਜਾ ਕੇ ਆਰਾਮ ਕਰ, ਦਫ਼ਤਰ ਦੀ ਚਿੰਤਾ ਨਾ ਕਰ, ਮੈਂ ਆਪੇ ਸੰਭਾਲ ਲਵਾਂਗਾ। ਮਨਿੰਦਰ ਗੋਲੀ ਲੈ ਕੇ ਹੋਸਟਲ ਆ ਗਿਆ। ਉਸਨੇ ਕੱਪੜੇ ਬਦਲੇ ਤੇ ਬਿਸਤਰ ਤੇ ਲੇਟ ਗਿਆ। ਬਿਸਤਰ ਤੇ ਲੇਟਦੇ ਹੀ ਉਸਨੂੰ ਫਿਰ ਕਾਲਜ ਦੀਆਂ ਯਾਦਾਂ ਨੇ ਘੇਰ ਲਿਆ ਤੇ ਫਿਰ ਉਹ ਵਾਪਸ ਕਾਲਜ ਪਹੁੰਚ ਗਿਆ। ਮਨਿੰਦਰ ਦੇ ਭਾਸ਼ਣ ਤੋਂ ਬਾਅਦ ਉਹ ਕਾਲਜ ਵਿੱਚ ਬਹੁਤ ਹਰਮਨ ਪਿਆਰਾ ਹੋ ਗਿਆ ਸੀ, ਖਾਸ ਤੌਰ ਤੇ ਕੁੜੀਆਂ 'ਚ। ਉਸਨੂੰ ਯਾਦ ਆਇਆ। Thanks ਜੀ। ਮਨਿੰਦਰ ਜਦੋਂ ਕਾਲਜ ਤੋਂ ਬੱਸ ਸਟੈਂਡ ਵੱਲ ਜਾ ਰਿਹਾ ਸੀ ਤਾਂ ਪਿੱਛੋਂ ਇੱਕ ਕੁੜੀ ਨੇ ਆ ਕੇ ਉਸਨੂੰ ਕਿਹਾ, ਕਿਸ ਲਈ ਜੀ? ਮਨਿੰਦਰ ਨੇ ਸਹਿਜ ਸੁਭਾਅ ਕਿਹਾ, ਕਿਉਂਕਿ ਉਹ ਉਸ ਕੁੜੀ ਨੂੰ ਤਾਂ ਜਾਣਦਾ ਨਹੀਂ ਸੀ। ਸਾਡੀਆਂ ਸਮੱਸਿਆਵਾਂ ਤੇ ਗੱਲ ਕਰਨ ਲਈ। ਜੀ, ਮੈਂ ਸਮਝਿਆ ਨਹੀਂ। ਮਨਿੰਦਰ ਨੂੰ ਅਜੇ ਵੀ ਕੋਈ ਗੱਲ ਨਹੀਂ ਸਮਝ ਆ ਰਹੀ ਸੀ।
ਮੇਰਾ ਨਾਂ ਸਹਿਜ ਹੈ ਤੇ ਮੈਂ ਪਾਰਟ 1 ਦੀ ਸਟੂਡੈਂਟ ਹਾਂ। ਉਸ ਦਿਨ ਤੁਸੀਂ ਸਟੇਜ ਤੇ ਸਾਡੀਆਂ ਸਮੱਸਿਆ ਦੀ ਗੱਲ ਕੀਤੀ ਸੀ, ਸਹਿਜ ਨੇ ਉਸ ਨੂੰ ਸਮਝਾਇਆ। ਸਹਿਜ ਉੱਚੀ ਲੰਮੀ ਬਹੁਤ ਹੀ ਸੋਹਣੀ ਕੁੜੀ ਸੀ। ਉਸ ਦਾ ਕਾਲਜ 'ਚ ਦੂਸਰਾ ਸਾਲ ਸੀ। ਅੱਛਾ, ਤੁਸੀਂ ਉਸ ਦਿਨ ਦੀ ਗੱਲ ਕਰਦੇ ਹੋ। ਉਹ ਤਾਂ ਜੋ ਮੈਂ ਮਹਿਸੂਸ ਕੀਤਾ ਕਹਿ ਦਿੱਤਾ ਸੀ ਜੀ। ਪਤਾ ਨਹੀਂ ਕਹਿਣਾ ਚਾਹੀਦਾ ਸੀ ਕਿ ਨਹੀਂ, ਪਰ ਮੈਂ ਕਹਿ ਦਿੱਤਾ ਜੀ। ਬਹੁਤ ਵਧੀਆ ਕੀਤਾ ਤੁਸੀਂ। ਸਾਰੇ ਤੁਹਾਡੀ ਬਹੁਤ ਪ੍ਰਸ਼ੰਸਾ ਕਰ ਰਹੇ ਸੀ। ਤੁਸੀਂ ਬਹੁਤ ਸੋਹਣਾ ਬੋਲਦੇ ਹੋ। ਹੌਸਲਾ ਅਫਜ਼ਾਈ ਲਈ ਸ਼ੁਕਰੀਆ ਜੀ। ਤੁਸੀਂ ਕਿੱਥੇ ਰਹਿੰਦੇ ਹੋ? ਸਹਿਜ ਨੇ ਫਿਰ ਸਵਾਲ ਕੀਤਾ। ਜੀ, ਮੇਰਾ ਪਿੰਡ ਇੱਥੋਂ ਥੋੜੀ ਦੂਰ ਹੈ, ਮੈਂ ਉੱਥੋਂ ਆਉਂਦਾ ਹਾਂ ਹਰ ਰੋਜ਼। ਇੰਨਾ ਕਹਿ ਕੇ ਮਨਿੰਦਰ ਆਪਣੇ ਰਸਤੇ ਚਲਾ ਗਿਆ, ਪਰ ਸਹਿਜ ਦੇ ਦਿਲ ਅੰਦਰ ਉਥਲ-ਪੁਥਲ ਮੱਚ ਗਿਆ। ਸਹਿਜ ਦੂਰ ਤੱਕ ਉਸ ਨੂੰ ਵੇਖਦੀ ਰਹੀ। ਅਗਲੇ ਦਿਨ ਫਿਰ ਕਾਲਜ ਵਿੱਚ ਸਹਿਜ ਨੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਨਿੰਦਰ ਨੇ ਜ਼ਿਆਦਾ ਦਿਲਚਸਪੀ ਨਾ ਦਿਖਾਈ। ਉਹ ਹਾਂ ਜੀ, ਨਾ ਜੀ ਚ ਹੀ ਜਵਾਬ ਦੇ ਕੇ ਚਲਾ ਗਿਆ। ਸਹਿਜ ਨੂੰ ਉਸ ਦੀ ਬੇਰੁਖੀ ਤੇ ਪਹਿਲਾਂ ਗੁੱਸਾ ਆਇਆ, ਫਿਰ ਪਿਆਰ। ਉਹ ਆਪ ਮੁਹਾਰੇ ਹੀ ਹੱਸ ਪਈ। ਹਾਂ ਜੀ, ਉਸਨੇ ਮਨਿੰਦਰ ਦੀ ਨਕਲ ਲਾਈ ਤੇ ਫਿਰ ਆਪ ਹੀ ਖਿੜਖਿੜ ਕੇ ਹੱਸ ਪਈ। ਕੀ ਹੋਇਆ, ਕੱਲੀ ਹੀ ਹੱਸੀ ਜਾਨੀ ਐ? ਸਹਿਜ ਦੀ ਸਹੇਲੀ ਮਨਜੀਤ ਨੇ ਉਸ ਕੋਲੇ ਆ ਕੇ ਕਿਹਾ। ਨਹੀਂ ਨਹੀਂ, ਕੁਝ ਨਹੀਂ, ਸਹਿਜ ਨੇ ਸ਼ਰਮਿੰਦੇ ਹੁੰਦੇ ਕਿਹਾ। ਨਾ, ਤੂੰ ਆ ਮੇਰੇ ਭਰਾ ਦੀ ਕੀ ਇੰਟਰਵਿਊ ਲੈ ਰਹੀ ਸੀ? ਉਹ ਕਿਵੇਂ ਡਰਦਾ ਖੜਾ ਸੀ ਤੇਰੇ ਕੋਲੇ, ਮਨਜੀਤ ਨੇ ਉਸ ਨੂੰ ਪਿਆਰ ਨਾਲ ਝਿੜਕਦਿਆਂ ਪੁੱਛਿਆ। ਕੌਣ, ਮਨਿੰਦਰ ਦੀ ਗੱਲ ਕਰਦੀ ਐ? ਹਾਂ, ਉਹੀ ਪ੍ਰੈਪ ਵਾਲਾ ਮੁੰਡਾ। ਤੂੰ ਜਾਣਦੀ ਐ ਇਸ ਨੂੰ? ਇਹ ਤੇਰਾ ਭਰਾ ਹੈ? ਤੈਨੂੰ ਪਤਾ ਤਾਂ ਹੈ ਮੈਂ ਨਾਨਕੀ ਰਹਿੰਦੀ ਆ। ਇਹ ਮੇਰੇ ਨਾਨਕਿਆਂ ਦਾ ਹੈ। ਮੇਰੇ ਮਾਮੇ ਦੇ ਘਰ ਦੇ ਨੇੜੇ ਹੀ ਇਹਨਾਂ ਦਾ ਘਰ ਹੈ। ਇਸ ਦੇ ਪਾਪਾ ਮੇਰੇ ਪਿੰਡ ਚੋਂ ਮਾਮਾ ਜੀ ਲੱਗਦੇ ਹਨ। ਹੋਇਆ ਨਾ ਮੇਰਾ ਫਿਰ ਮੇਰਾ ਭਰਾ ਹੈ। ਅੱਛਾ, ਇਹ ਤੇਰੇ ਨਾਨਕਿਆਂ ਤੋਂ ਹੈ। ਹੋਰ ਕੀ, ਅਸੀਂ ਰੋਜ਼ ਸਵੇਰੇ ਇਕੱਠੇ ਬੱਸ 'ਚ ਆਉਂਦੇ ਹਾਂ। ਅੱਛਾ। ਹਾਂ, ਪਰ ਤੂੰ ਦੱਸ ਕਿਉਂ ਇਸ ਦੀ ਇੰਟਰਵਿਊ ਲੈ ਰਹੀ ਸੀ? ਸੱਚੀ ਗੱਲ ਦੱਸਾਂ ਯਾਰ, ਮੈਨੂੰ ਇਸ ਨਾਲ ਗੱਲ ਕਰਨੀ ਚੰਗੀ ਲੱਗਦੀ ਹੈ, ਪਰ ਉਹ ਤਾਂ ਗੱਲ ਹੀ ਨਹੀਂ ਕਰਦਾ, ਹਾਂਜੀ ਹਾਂਜੀ ਕਰੀ ਜਾਂਦਾ। ਵੈਸੇ ਕਿਹੋ ਜਿਹਾ ਇਹ ਮੁੰਡਾ? ਅੱਛਾ, ਹੁਣ ਤੂੰ ਮੇਰੀ ਇੰਟਰਵਿਊ ਲੈਣ ਲੱਗ ਗਈ। ਵੈਸੇ ਤੂੰ ਕਿਉਂ ਪੁੱਛ ਰਹੀ ਹੈ? ਬਸ ਐਵੇਂ ਹੀ। ਦੱਸ ਨਾ ਮਣੀ ਪਲੀਜ਼, ਇਸ ਗੱਲ ਬਾਰੇ ਮੈਨੂੰ। ਉਹ ਮਨਜੀਤ ਨੂੰ ਪਿਆਰ ਨਾਲ ਮਣੀ ਹੀ ਕਹਿੰਦੀ ਸੀ। ਯਾਰ, ਇਹ ਪਹਿਲਾਂ ਸ਼ਹਿਰ ਰਹਿੰਦੇ ਸਨ। ਇਸ ਦੇ ਪਾਪਾ ਬਹੁਤ ਸ਼ਰਾਬ ਪੀਂਦੇ ਸਨ, ਬਹੁਤ ਸ਼ਰਾਬ ਪੀਂਦੇ ਆ। ਇਹ ਕੁਝ ਮਹੀਨੇ ਪਹਿਲਾਂ ਹੀ ਪਿੰਡ ਆਏ ਨੇ। ਮੇਰੇ ਮਾਮਾ ਜੀ ਦੱਸਦੇ ਸਨ ਵੀ ਇਹ ਮੁੰਡਾ ਬਹੁਤ ਮਿਹਨਤ ਕਰਦਾ ਖੇਤਾਂ 'ਚ। ਸਾਰਾ ਸਾਰਾ ਦਿਨ ਟਰੈਕਟਰ ਚਲਾ ਕੇ ਇਸ ਨੇ ਬੇਆਬਾਦ ਪਈ ਜ਼ਮੀਨ ਨੂੰ ਪੱਧਰ ਕਰਕੇ ਫਸਲ ਬੀਜ ਦਿੱਤੀ। ਮੇਰੇ ਮਾਮੇ ਦਾ ਖੇਤ ਵੀ ਇਹਨਾਂ ਦੇ ਖੇਤ ਕੋਲੇ ਹੀ ਹੈ। ਮਾਮਾ ਜੀ ਦੱਸਦੇ ਹਨ, ਬਹੁਤ ਸ਼ਰੀਫ ਮੁੰਡਾ। ਬਸ ਕਰ ਮਨਜੀਤ, ਮੇਰੇ ਦਿਲ ਨੂੰ ਕੁਝ ਹੋ ਰਿਹਾ। ਕੀ ਹੋ ਰਿਹਾ ਤੇਰੇ ਦਿਲ ਨੂੰ? ਪਤਾ ਨਹੀਂ, ਲੱਗਦਾ ਸਾਨੂੰ ਇਸ਼ਕ ਹੋ ਗਿਆ। ਸਹਿਜ ਗਾਣਾ ਗਾਉਣ ਲੱਗੀ। ਦੋਨੋਂ ਸਹੇਲੀਆਂ ਹੱਸ ਪਈਆਂ।
ਅੱਛਾ, ਇਸ਼ਕ ਵੀ ਮੇਰੇ ਭਰਾ ਨਾਲ ਹੋਇਆ ਤੈਨੂੰ? ਬੇਸ਼ਰਮੇ, ਇੱਕ ਕਰ ਤਾਂ ਡੈਣ ਵੀ ਛੱਡ ਦਿੰਦੀ ਐ, ਤੈਨੂੰ ਮੇਰਾ ਭਰਾ ਹੀ ਲੱਭਿਆ ਸੀ? ਮਨਜੀਤ ਨੇ ਮਜ਼ਾਕ ਨਾਲ ਕਿਹਾ। ਤੇਰੇ ਭਰਾ ਨਾਲ ਹੋ ਗਿਆ ਤਾਂ ਮੇਰਾ ਕੀ ਕਸੂਰ? ਓਏ ਇਹ ਕਿਹੜਾ ਪੁੱਛ ਕੇ ਹੁੰਦਾ ਸੋਹਣੀਏ। ਐਸਾ ਕੀ ਖਾਸ ਹੈ ਉਸ ਵਿੱਚ? ਆਮ ਮੁੰਡਿਆਂ ਵਰਗਾ ਮੁੰਡਾ ਹੈ, ਮਨਜੀਤ ਨੇ ਸਵਾਦ ਲੈਣ ਲਈ ਕਿਹਾ। ਹਾਏ, ਇਹ ਤਾਂ ਮੈਨੂੰ ਵੀ ਨਹੀਂ ਪਤਾ ਯਾਰ, ਸਹਿਜ ਨੇ ਹੌਂਕਾ ਲੈਂਦੇ ਕਿਹਾ। ਹੁਣ ਸਹਿਜ ਬਹਾਨੇ ਨਾਲ ਮਨਿੰਦਰ ਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ, ਪਰ ਮਨਿੰਦਰ ਉਸ ਤੋਂ ਦੂਰ ਭੱਜਦਾ। ਜਦੋਂ ਉਹ ਸਹਿਜ ਨੂੰ ਆਪਣੇ ਵੱਲ ਆਉਂਦੀ ਵੇਖਦਾ ਤਾਂ ਉਹ ਜਾਣ ਬੁੱਝ ਕੇ ਹੋਰ ਮੁੰਡਿਆਂ ਨਾਲ ਗੱਲਾਂ ਕਰਨ ਲੱਗ ਜਾਂਦਾ ਤਾਂ ਜੋ ਸਹਿਜ ਉਸਦੇ ਕੋਲੇ ਨਾ ਆਵੇ, ਪਰ ਉਹ ਜਿੰਨਾ ਸਹਿਜ ਤੋਂ ਦੂਰ ਭੱਜਦਾ, ਸਹਿਜ ਓਨਾ ਹੀ ਉਸਦੇ ਕਰੀਬ ਆਉਣ ਦੀ ਕੋਸ਼ਿਸ਼ ਕਰਦੀ। ਮਨਿੰਦਰ ਦੀ ਮੰਜ਼ਿਲ ਇਹ ਨਹੀਂ ਸੀ। ਉਸ ਨੂੰ ਆਪਣੇ ਪਾਪਾ ਦੇ ਕਰਜ਼ੇ ਦੀ ਚਿੰਤਾ ਸੀ। ਸਹਿਜ ਤੇ ਮਨਜੀਤ ਦੋਨੋਂ ਹੀ ਗਿੱਧੇ ਦੀ ਟੀਮ 'ਚ ਸਨ। ਦੋਨੋਂ ਇੱਕੋ ਕਲਾਸ 'ਚ ਸਨ ਤੇ ਪੱਕੀਆਂ ਸਹੇਲੀਆਂ ਸਨ। ਸਹਿਜ ਪਹਿਲੇ ਸਾਲ ਹੀ ਗਿੱਧੇ ਦੀ ਕੈਪਟਨ ਬਣ ਗਈ। ਇਸ ਸਾਲ ਜ਼ੋਨਲ ਯੂਥ ਫੈਸਟੀਵਲ ਵਿੱਚ ਕਾਲਜ 'ਚ ਸੀ, ਇਸ ਲਈ ਕਾਲਜ ਵੀ ਮੈਨੇਜਮੈਂਟ ਨੇ ਸੰਬੰਧਿਤ ਅਧਿਆਪਕਾਂ ਨੂੰ ਕਿਹਾ ਵੀ ਕਾਲਜ ਦੀ ਪਾਰਟੀਸਪੇਸ਼ਨ ਵਧੀਆ ਹੋਣੀ ਚਾਹੀਦੀ ਹੈ, ਜੋ ਸਾਡੀਆਂ ਟੀਮਾਂ ਵੀ ਜਿੱਤਣ ਤੇ ਸਾਡੇ ਕਾਲਜ ਦਾ ਨਾਂ ਰੌਸ਼ਨ ਹੋਵੇ। ਪ੍ਰਿੰਸੀਪਲ ਸਾਹਿਬ ਨੇ ਸਾਰੀ ਜ਼ਿੰਮੇਵਾਰੀ ਕੁਲਦੀਪ ਸਰ ਤੇ ਅੰਜਲੀ ਮੈਡਮ ਨੂੰ ਦਿੱਤੀ। ਇਹ ਦੋਨੋਂ ਸੱਭਿਆਚਾਰਕ ਗਤੀਵਿਧੀਆਂ ਦੇ ਇੰਚਾਰਜ ਸਨ। ਕੁਲਦੀਪ ਸਰ ਨੇ ਨੋਟਿਸ ਬੋਰਡ ਤੇ ਨੋਟਿਸ ਲਾ ਕੇ ਵਿਦਿਆਰਥੀਆਂ ਨੂੰ ਸੱਭਿਆਚਾਰਕ ਗਤੀਵਿਧੀਆਂ 'ਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਨੂੰ ਆਪਣਾ ਨਾਂ ਦਰਜ ਕਰਾਉਣ ਲਈ ਕਿਹਾ। ਨੋਟਿਸ ਪੜ੍ਹ ਕੇ ਬਹੁਤ ਸਾਰੇ ਵਿਦਿਆਰਥੀਆਂ ਨੇ ਵੱਖ-ਵੱਖ ਆਈਟਮਾਂ ਲਈ ਆਪਣੇ ਨਾਂ ਲਿਖਵਾਏ। ਜਦੋਂ ਸਾਰੇ ਨਾਂ ਆ ਗਏ ਤਾਂ ਕੁਲਦੀਪ ਸਰ ਨੇ ਸਾਰੇ ਭਾਗ ਲੈਣ ਵਾਲੇ ਵਿਦਿਆਰਥੀਆਂ ਨੂੰ ਹਾਲ 'ਚ ਬਣੀ ਸਟੇਜ ਤੇ ਬੁਲਾਇਆ। ਗਿੱਧੇ ਦੀ ਸਾਰੀ ਟੀਮ ਵੀ ਪਹੁੰਚੀ ਹੋਈ ਸੀ। ਨਾਂ ਲਿਖਾਉਣ ਵਾਲਿਆਂ ਵਿੱਚ ਮਨਿੰਦਰ ਵੀ ਸੀ। ਮਨਿੰਦਰ ਨੂੰ ਗਾਉਣ ਦਾ ਸ਼ੌਕ ਸੀ। ਮਨਿੰਦਰ ਨੂੰ ਸਟੇਜ ਤੇ ਵੇਖ ਕੇ ਸਹਿਜ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਕਈ ਬੱਚੇ ਸਿਲੈਕਟ ਕਰ ਲਏ ਗਏ। ਮਨਿੰਦਰ ਵੀ ਸਿਲੈਕਟ ਹੋ ਗਿਆ। ਕੁਲਦੀਪ ਸਰ ਨੇ ਸਿਲੈਕਟ ਕੀਤੇ ਬੱਚਿਆਂ ਨੂੰ ਅਗਲੇ ਦਿਨ ਫਿਰ ਬੁਲਾਇਆ। ਅਗਲੇ ਦਿਨ ਗਿਣਤੀ ਦੇ ਹੀ ਬੱਚੇ ਸਨ। ਕੁਲਦੀਪ ਸਰ ਤੇ ਅੰਜਲੀ ਮੈਡਮ ਨੇ ਚਾਰ ਆਈਟਮਾਂ ਲਈ ਹੀ ਬੱਚੇ ਸਿਲੈਕਟ ਕੀਤੇ ਸਨ। ਉਹਨਾਂ ਦਾ ਵਿਚਾਰ ਸੀ ਕਿ ਆਈਟਮਾਂ ਘੱਟ ਰੱਖੋ ਪਰ ਵਧੀਆ ਰੱਖੋ। ਗਿੱਧੇ ਦੀ ਟੀਮ ਤੋਂ ਬਿਨਾਂ ਤਿੰਨ ਆਈਟਮਾਂ ਹੋਰ ਸਨ। ਇੱਕ ਤਾਂ ਮਨਿੰਦਰ ਦਾ ਗੀਤ, ਜੋ ਲੋਕ ਗੀਤ ਦੇ ਮੁਕਾਬਲੇ ਲਈ ਸਿਲੈਕਟ ਕੀਤਾ ਗਿਆ ਸੀ। ਮਨਿੰਦਰ ਨੇ ਕੁਲਦੀਪ ਸਰ ਤੇ ਅੰਜਲੀ ਮੈਡਮ ਨੂੰ ਸੁਝਾਅ ਦਿੱਤਾ ਕਿ ਗਿੱਧੇ ਦੀਆਂ ਪਲੇਬੈਕ ਬੋਲੀਆਂ ਵਿੱਚ ਕੁੜੀਆਂ ਦੇ ਨਾਲ ਨਾਲ ਮੁੰਡੇ ਦੀ ਆਵਾਜ਼ ਵਿੱਚ ਵੀ ਬੋਲੀਆਂ ਪਾਓ। ਇਹ ਵੱਖਰੀ ਗੱਲ ਹੋਵੇਗੀ। ਇਸ ਨਾਲ ਗਿੱਧੇ ਦੀ ਆਈਟਮ ਹੋਰ ਵੀ ਪ੍ਰਭਾਵਸ਼ਾਲੀ ਬਣ ਜਾਵੇਗੀ। ਉਹਨਾਂ ਨੂੰ ਮਨਿੰਦਰ ਦੀ ਗੱਲ 'ਚ ਦਮ ਲੱਗਿਆ। ਫਿਰ ਤੂੰ ਹੀ ਇਹ ਕੰਮ ਕਰ, ਸਾਰੀ ਸਕ੍ਰਿਪਟ ਲਿਖ ਕੇ ਲਿਆ, ਫਿਰ ਆਪਾਂ ਬੈਠ ਕੇ ਵਿਚਾਰ ਕਰਾਂਗੇ, ਕੁਲਦੀਪ ਸਰ ਨੇ ਕਿਹਾ। ਜੀ ਠੀਕ ਹੈ, ਮੈਂ ਕੋਸ਼ਿਸ਼ ਕਰੂੰਗਾ ਸਰ। ਅਗਲੇ ਦਿਨ ਮਨਿੰਦਰ ਨੇ ਸਾਰੀ ਸਕ੍ਰਿਪਟ ਲਿਖ ਤੇ ਕੁਲਦੀਪ ਸਰ ਤੇ ਅੰਜਲੀ ਮੈਡਮ ਨੂੰ ਵਿਖਾਈ। ਉਹ ਦੋਨੋਂ ਹੈਰਾਨ ਰਹਿ ਗਏ ਵੀ ਇੰਨਾ ਵਧੀਆ ਆਈਡੀਆ ਸਾਨੂੰ ਪਹਿਲਾਂ ਕਿਉਂ ਨਹੀਂ ਆਇਆ। ਸਰ ਨੇ ਗਿੱਧੇ ਵਾਲੀਆਂ ਕੁੜੀਆਂ ਨੂੰ ਮਨਿੰਦਰ ਵਾਲੀ ਸਾਰੀ ਸਕ੍ਰਿਪਟ ਸੁਣਾਈ। ਸਹਿਜ ਨੇ ਸਭ ਤੋਂ ਵੱਧ ਸਰਾਹਿਆ। ਇਹ ਨਵਾਂ ਆਈਡੀਆ ਹੈ, ਇਸ ਲਈ ਸਾਨੂੰ ਬਹੁਤ ਮਿਹਨਤ ਕਰਨੀ ਪੈਣੀ ਆ। ਭਾਵੇਂ ਅਜੇ ਪ੍ਰੋਗਰਾਮ 'ਚ ਮਹੀਨਾ ਪਿਆ ਪਰ ਆਪਾਂ ਕੋਲੇ, ਪਰ ਕੱਲ੍ਹ ਤੋਂ ਰੋਜ਼ ਰਿਹਰਸਲ ਕਰਿਆ ਕਰਾਂਗੇ, ਸਾਰੀ ਟੀਮ ਨੇ ਸਹਿਮਤੀ ਜਤਾਈ।
ਜਦੋਂ ਸਰ ਨੇ ਮਨਿੰਦਰ ਕੋਲੇ ਰਿਹਰਸਲ ਬਾਰੇ ਗੱਲ ਕੀਤੀ ਤਾਂ ਉਸਨੇ ਸਰ ਨੂੰ ਸਾਫ਼ ਕਹਿ ਦਿੱਤਾ, "ਸਰ, ਮੈਂ 2 ਵਜੇ ਤੱਕ ਹੀ ਰਿਹਰਸਲ ਕਰ ਸਕਦਾ ਕਿਉਂਕਿ ਮੇਰੇ ਪਿੰਡ ਨੂੰ 2:30 ਵਜੇ ਬੱਸ ਜਾਂਦੀ ਹੈ। ਮੇਰਾ ਉਸ ਬੱਸ ਤੇ ਪਿੰਡ ਜਾਣਾ ਜ਼ਰੂਰੀ ਹੈ। ਪਰ ਅਸੀਂ ਤਾਂ 2 ਵਜੇ ਤੋਂ 5 ਵਜੇ ਤੱਕ ਰਿਹਰਸਲ ਬਾਰੇ ਸੋਚ ਰਹੇ ਹਾਂ ਕਿਉਂਕਿ 2 ਵਜੇ ਤੱਕ ਤਾਂ ਕਲਾਸਾਂ ਲੱਗਦੀਆਂ ਨੇ। ਸਰ, ਫਿਰ ਮੈਂ ਨਹੀਂ ਆ ਸਕਾਂਗਾ।" ਮਨਿੰਦਰ ਤੋਂ ਕੋਰਾ ਜਵਾਬ ਸੁਣ ਕੇ ਇੱਕ ਵਾਰ ਤਾਂ ਸਰ ਨੂੰ ਗੁੱਸਾ ਆਇਆ, ਪਰ ਮਨਿੰਦਰ ਵਰਗੇ ਕ੍ਰੀਏਟਿਵ ਕਲਾਕਾਰਾਂ ਨੂੰ ਛੱਡਣਾ ਵੀ ਬੇਵਕੂਫੀ ਸੀ। ਪਰ ਮਨਿੰਦਰ ਵਰਗੇ ਕ੍ਰੀਏਟਿਵ ਕਲਾਕਾਰਾਂ ਨੂੰ ਛੱਡਣਾ ਵੀ ਬੇਵਕੂਫੀ ਸੀ। ਸਰ ਨੇ ਮਨਿੰਦਰ ਦੀ ਆਵਾਜ਼ ਸੁਣੀ ਸੀ, ਇਸ ਲਈ ਉਸਨੇ ਸੋਚ ਕੇ ਰਿਹਰਸਲ ਦਾ ਟਾਈਮ 11 ਤੋਂ 2 ਵਜੇ ਕਰ ਦਿੱਤਾ। ਜਿਨ੍ਹਾਂ ਨੇ ਹਿੱਸਾ ਲੈਣਾ ਸੀ, ਉਹਨਾਂ ਦੇ ਲੈਕਚਰਾਂ ਦੀ ਜ਼ਿੰਮੇਵਾਰੀ ਸਰ ਨੇ ਆਪ ਲਈ ਸੀ। ਕਿਸੇ ਦੇ ਲੈਕਚਰ ਸ਼ਾਰਟ ਨਹੀਂ ਹੋਣਗੇ। ਹੁਣ ਹਰ ਰੋਜ਼ ਰਿਹਰਸਲ ਹੋਣ ਲੱਗੀ। ਸਹਿਜ ਨੂੰ ਹੁਣ ਮਨਿੰਦਰ ਨੂੰ ਲੱਭਣਾ ਵੀ ਨਹੀਂ ਸੀ ਪੈਂਦਾ, ਉਹ ਉਸ ਨਾਲ ਹੀ ਰਿਹਰਸਲ ਕਰਦਾ ਸੀ। ਇਸ ਲਈ ਸਹਿਜ ਬਹੁਤ ਖਿੜੀ-ਖਿੜੀ ਰਹਿੰਦੀ ਸੀ।
ਮਨਿੰਦਰ ਦੇ ਹੋਟਲ ਦੇ ਕਮਰੇ ਦਾ ਦਰਵਾਜ਼ਾ ਖੜਕ ਰਿਹਾ ਸੀ। ਮਨਿੰਦਰ ਜਿਵੇਂ ਸੁਪਨੇ 'ਚੋਂ ਜਾਗਿਆ ਹੋਵੇ। ਉਸਨੇ ਉੱਠ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਜਗਜੀਤ ਖੜ੍ਹਾ ਸੀ। "ਕਿਵੇਂ ਹੈ ਹੁਣ ਤਬੀਅਤ? ਮੈਂ ਕਿਹਾ ਜਾਂਦਾ ਜਾਂਦਾ ਵੀਰ ਦਾ ਹਾਲ ਹੀ ਪੁੱਛਦਾ ਜਾਵਾਂ।" "ਹੁਣ ਠੀਕ ਹੈ ਯਾਰ, ਤੇਰੀ ਗੋਲੀ ਨੇ ਆਰਾਮ ਕਰਤਾ। ਆ ਜਾ ਬੈਠ। ਮੈਂ ਵਾਸ਼ਰੂਮ ਜਾ ਆਵਾਂ, ਫਿਰ ਕੰਟੀਨ 'ਚ ਚਾਹ ਪੀਂਦੇ ਆਂ। ਨਾਲੇ ਚਾਚੇ ਦੇ ਬਰੈੱਡ ਪਕੌੜੇ ਖਾਂਦੇ ਆਂ। ਤੂੰ ਬੈਠ, ਮੈਂ 5 ਮਿੰਟ 'ਚ ਆਇਆ।" ਜਗਜੀਤ ਕੁਰਸੀ 'ਤੇ ਬੈਠ ਗਿਆ ਤੇ ਮਨਿੰਦਰ ਵਾਸ਼ਰੂਮ ਚਲਾ ਗਿਆ। "ਚੱਲ ਆ ਜਾ ਥੱਲੇ, ਚੱਲਦੇ ਹਾਂ ਕੰਟੀਨ ਵੱਲ," ਮਨਿੰਦਰ ਨੇ ਆਵਾਜ਼ ਦਿੱਤੀ। ਉਹ ਦੋਵੇਂ ਕੰਟੀਨ ਵੱਲ ਚੱਲ ਪਏ। "ਯਾਰ, ਤੂੰ ਤਾਂ ਅੱਜ ਕਮਾਲ ਹੀ ਕਰਤੀ, ਇੰਨਾ ਵਧੀਆ ਭਾਸ਼ਣ ਮੈਂ ਨਹੀਂ ਸੁਣਿਆ ਕਿਸੇ ਯੂਨੀਅਨ ਲੀਡਰ ਕੋਲੋਂ। ਤੈਨੂੰ ਇੰਨੇ ਘੱਟ ਸਮੇਂ 'ਚ ਮੁਲਾਜ਼ਮਾਂ ਦੀਆਂ ਮੁਸ਼ਕਲਾਂ ਬਾਰੇ ਕਿਵੇਂ ਪਤਾ ਲੱਗ ਗਿਆ ਯਾਰ?" ਜਗਜੀਤ ਨੇ ਦੁਪਹਿਰ ਵਾਲੀ ਰੈਲੀ ਦੀ ਗੱਲ ਛੇੜ ਲਈ। "ਬੱਸ ਉਦੋਂ ਇਲੈਕਸ਼ਨ ਵੇਲੇ ਆਪਾਂ ਸੁਣੇ ਤਾਂ ਸਨ ਭਾਸ਼ਣ ਮੁਲਾਜ਼ਮ ਮਸਲਿਆਂ ਬਾਰੇ। ਚੱਲ ਛੱਡ, ਹੋਰ ਦੱਸ, ਦਫ਼ਤਰ ਠੀਕ ਰਿਹਾ? ਸ਼ਰਮਾ ਜੀ ਤਾਂ ਨਹੀਂ ਆਏ ਸੀ?" ਮਨਿੰਦਰ ਨੇ ਜਵਾਬ ਦਿੱਤਾ। "ਆਏ ਸੀ, ਤੇਰੇ ਬਾਰੇ ਪੁੱਛਦੇ ਸੀ। ਮੈਂ ਦੱਸ ਦਿੱਤਾ ਵੀ ਤਬੀਅਤ ਖਰਾਬ ਸੀ, ਉਹ ਚਲਾ ਗਿਆ," ਜਗਜੀਤ ਬੋਲਿਆ। "ਬੋਲੇ ਨਹੀਂ ਕੁਝ ਫਿਰ ਮੇਰੇ ਬਾਰੇ ਜਾਂ ਛੁੱਟੀ ਬਾਰੇ?" ਮਨਿੰਦਰ ਨੇ ਪੁੱਛਿਆ। "ਓ ਨਹੀਂ ਯਾਰ, ਤੇਰੀ ਉਹ ਹਮੇਸ਼ਾ ਤਾਰੀਫ਼ ਹੀ ਕਰਦੇ ਹਨ। ਪਤਾ ਨਹੀਂ ਤੂੰ ਕੀ ਘੋਲ ਕੇ ਸਿਰ 'ਚ ਪਾਇਆ ਸ਼ਰਮੇ ਦੇ," ਜਗਜੀਤ ਨੇ ਮੁਸਕਰਾ ਕੇ ਕਿਹਾ। "ਲੈ, ਮੈਂ ਕੀ ਪਾਉਣਾ ਸੀ ਸਿਰ 'ਚ? ਉਹ ਆਪ ਹੀ ਬੰਦਾ ਚੰਗਾ। ਆਪਾਂ ਵੀ ਕਿਸੇ ਕੰਮ ਨੂੰ ਜਵਾਬ ਨਹੀਂ ਦਿੰਦੇ, ਜਦੋਂ ਕਹਿੰਦਾ ਉਦੋਂ ਹੀ ਕਰ ਦਿੰਦੇ ਹਾਂ।" "ਹਾਂ, ਇਹ ਗੱਲ ਤਾਂ ਹੈ।" ਗੱਲਾਂ ਕਰਦੇ ਕਰਦੇ ਉਹ ਕੰਟੀਨ ਪਹੁੰਚ ਗਏ। "ਚਾਚਾ ਜੀ, ਠੀਕ ਹੋ ਤੁਸੀਂ? ਸਾਨੂੰ ਚਾਹ ਪਿਆਓ ਜੀ, ਨਾਲੇ ਬਰੈੱਡ ਪਕੌੜੇ ਖੁਆਓ, ਭੁੱਖ ਲੱਗੀ ਹੈ," ਮਨਿੰਦਰ ਨੇ ਕੰਟੀਨ ਵਾਲੇ ਚਾਚੇ ਦੇ ਪੈਰੀਂ ਹੱਥ ਲਾਉਂਦੇ ਕਿਹਾ। "ਅੱਜ ਲੰਚ ਨਹੀਂ ਕੀਤਾ ਜੋ ਭੁੱਖ ਲੱਗੀ ਹੈ? ਬੈਠੋ, ਮੈਂ ਹਾਜ਼ਰ ਕਰਦਾ," ਚਾਚੇ ਨੇ ਕਿਹਾ। "ਨਹੀਂ ਚਾਚਾ, ਅੱਜ ਲੰਚ ਨਹੀਂ ਕੀਤਾ। ਲੰਚ ਟਾਈਮ 'ਚ ਰੈਲੀ ਸੀ, ਅਸੀਂ ਉਹ ਸੁਣਨ ਚਲੇ ਗਏ, ਫਿਰ ਆ ਕੇ ਮੈਂ ਲੇਟ ਗਿਆ," ਮਨਿੰਦਰ ਬੋਲਿਆ। "ਤੂੰ ਹੁਣੇ ਹੀ ਰੈਲੀਆਂ ਅਟੈਂਡ ਕਰਨ ਲੱਗ ਗਿਆ? ਅਜੇ ਤਾਂ ਨੌਕਰੀ ਨੂੰ ਸਾਲ ਨਹੀਂ ਹੋਇਆ," ਚਾਚੇ ਨੇ ਹੈਰਾਨ ਹੋ ਕੇ ਪੁੱਛਿਆ।
"ਬੱਸ ਆਈਂ ਆ ਚਾਚਾ ਜੀ," ਮਨਿੰਦਰ ਨੇ ਸਹਿਜੇ ਹੀ ਕਿਹਾ। "ਲੈ ਚਾਚਾ ਕੱਲੀ ਰੈਲੀ ਸੁਣੀ ਥੋੜ੍ਹਾ, ਇਹਨੇ ਤਾਂ ਭਾਸ਼ਣ ਦੇਣ ਵਾਲੇ ਵੱਟ ਕੱਢ ਤੇ।" ਰੈਲੀ ਵਾਲਾ ਭਾਸ਼ਣ ਜਗਜੀਤ ਦੇ ਦਿਮਾਗ਼ ਵਿੱਚੋਂ ਅਜੇ ਵੀ ਨਹੀਂ ਸੀ ਨਿਕਲਿਆ। "ਅੱਛਾ ਜੀ, ਫੇਰ ਗਿਆ ਕਾਕਾ ਤੂੰ ਕੰਮੋਂ," ਚਾਚੇ ਨੇ ਹੱਸ ਕੇ ਕਿਹਾ। ਚਾਚੇ ਤੇ ਛੋਟੂ ਨੇ ਚਾਹ ਤੇ ਬਰੈੱਡ ਪਕੌੜੇ ਉਹਨਾਂ ਦੇ ਅੱਗੇ ਰੱਖ ਦਿੱਤੇ। ਜਗਜੀਤ ਚਾਹ ਪੀ ਕੇ ਚਲਾ ਗਿਆ ਤੇ ਮਨਿੰਦਰ ਕਮਰੇ 'ਚ ਜਾ ਕੇ ਫਿਰ ਲੇਟ ਗਿਆ। ਉਸਦੀ ਸੋਚ ਫਿਰ ਕਾਲਜ ਪਹੁੰਚ ਗਈ। ਮਨਿੰਦਰ ਦੁਆਰਾ ਲਿਖੀ ਸਕ੍ਰਿਪਟ 'ਤੇ ਗਿੱਧੇ ਦੀ ਰਿਹਰਸਲ ਹੋਣ ਲੱਗੀ। ਇਹ ਕਾਫ਼ੀ ਮਿਹਨਤ ਦਾ ਕੰਮ ਸੀ। ਹੌਲੀ-ਹੌਲੀ ਗਿੱਧੇ ਦੇ ਸਟੈਪ ਬੋਲੀਆਂ ਦੇ ਹਿਸਾਬ ਨਾਲ ਮੇਲ ਖਾਣ ਲੱਗੇ। ਮਨਜੀਤ ਤੇ ਸਹਿਜ ਨੇ ਬਹੁਤ ਮਿਹਨਤ ਕੀਤੀ। ਉੱਧਰ ਮਨਿੰਦਰ ਨੇ ਆਪਣੀ ਆਵਾਜ਼ ਵਿੱਚ ਵੀ ਗਿੱਧੇ ਦੇ ਸਟੈਪਾਂ ਦੇ ਹਿਸਾਬ ਨਾਲ ਤਬਦੀਲੀ ਕਰ ਲਈ। ਕਿਸੇ ਸਟੈਪ 'ਚ ਉਹ ਹਲਕੀ ਆਵਾਜ਼ 'ਤੇ ਗਾਉਂਦਾ ਤੇ ਕਿਸੇ ਸਟੈਪ 'ਤੇ ਉੱਚੀ ਆਵਾਜ਼ 'ਚ ਗਾਉਂਦਾ। ਕੁਝ ਦਿਨਾਂ ਦੀ ਰਿਹਰਸਲ ਨੇ ਤਾਲਮੇਲ ਬਿਠਾ ਦਿੱਤਾ। ਹੁਣ ਇਹ ਗਿੱਧੇ ਦੀ ਆਈਟਮ ਬਹੁਤ ਹੀ ਵਧੀਆ ਬਣ ਗਈ ਸੀ। ਕਾਲਜ 'ਚ ਯੂਥ ਫੈਸਟੀਵਲ ਸ਼ੁਰੂ ਹੋਣ ਦੇ 2 ਦਿਨ ਪਹਿਲਾਂ ਕਾਲਜ ਦੇ ਹਾਲ ਦੀ ਸਟੇਜ 'ਤੇ ਸਾਰੇ ਬੱਚਿਆਂ ਦੇ ਸਾਹਮਣੇ ਸਾਰੀਆਂ ਆਈਟਮਾਂ ਦੀ ਡਰੈਸ ਰਿਹਰਸਲ ਹੋਈ। ਗਿੱਧੇ ਦੀ ਡਰੈਸ ਵਿੱਚ ਸਹਿਜ ਹੋਰ ਵੀ ਖੂਬਸੂਰਤ ਲੱਗ ਰਹੀ ਸੀ। ਉਸਦੇ ਮੱਥੇ 'ਤੇ ਲੱਗਿਆ ਟਿੱਕਾ ਤੇ ਨੱਕ ਦਾ ਕੋਕਾ ਬਹਿ ਜਾ ਬਹਿ ਜਾ ਕਰਵਾ ਰਿਹਾ ਸੀ। ਪੰਜਾਬੀ ਸੂਟ ਨਾਲ ਜੁੱਤੀ ਤੇ ਲੰਮੀ ਗੁੱਤ 'ਚ ਰੰਗ-ਬਰੰਗੀ ਡੋਰੀ ਉਸਦੇ ਸੁਹੱਪਣ ਨੂੰ ਚਾਰ ਚੰਨ ਲਾ ਰਹੇ ਸੀ। ਮਨਿੰਦਰ ਨੇ ਵੀ ਲੰਬਾ ਕੁੜਤਾ, ਤੁਰਲੇ ਵਾਲੀ ਪੱਗ, ਧੂੰਮਾਂ ਚਾਦਰਾ ਤੇ ਨੋਕ ਵਾਲੀ ਪੰਜਾਬੀ ਜੁੱਤੀ ਪਾਈ ਸੀ। ਲੱਕ ਦੇ ਦੁਆਲੇ ਰੇਸ਼ਮੀ ਚੁੰਨੀ ਨਾਲ ਕਰਮ ਕੱਸਾ ਬੰਨ੍ਹਿਆ ਹੋਇਆ ਸੀ। ਸਾਰੇ ਕਾਲਜ ਦੇ ਸਾਹਮਣੇ ਜਦੋਂ ਮਨਿੰਦਰ ਨੇ ਕੀਮਾ ਮਲਕੀ ਵਾਲਾ ਲੋਕ ਗੀਤ ਉੱਚੀ ਹੇਕ ਵਿੱਚ ਗਾਇਆ ਤਾਂ ਸੁਣਨ ਵਾਲੇ ਅਸ਼-ਅਸ਼ ਕਰ ਉੱਠੇ। ਉਸਦੀ ਮਿੱਠੀ ਤੇ ਉੱਚੀ ਆਵਾਜ਼ ਨੇ ਹਾਲ 'ਚ ਬੈਠੇ ਸਰੋਤਿਆਂ ਦੇ ਮਨ ਮੋਹ ਲਏ। ਗਿੱਧੇ ਦੀ ਆਈਟਮ ਸਭ ਤੋਂ ਬਾਅਦ 'ਚ ਸੀ। ਜਦੋਂ ਮਨਿੰਦਰ ਦੀ ਆਵਾਜ਼ 'ਚ ਪਾਈਆਂ ਬੋਲੀਆਂ 'ਤੇ ਸਹਿਜ, ਮਨਜੀਤ ਤੇ ਉਹਨਾਂ ਦੀਆਂ ਸਾਥਣਾਂ ਨੇ ਗਿੱਧਾ ਪਾਇਆ ਤਾਂ ਸਟਾਫ਼ ਸਮੇਤ ਸਭ ਨੇ ਦਾਦ ਦਿੱਤੀ। ਇਸ ਤਰ੍ਹਾਂ ਦਾ ਗਿੱਧਾ ਪਹਿਲੀ ਵਾਰ ਸੀ ਕਿ ਪਲੇਬੈਕ 'ਚ ਮੁੰਡਾ ਹੋਵੇ ਤੇ ਕੁੜੀਆਂ ਬੋਲੀਆਂ ਪਾਉਣ। ਉਸ ਦਿਨ ਹੀ ਤੈਅ ਹੋ ਗਿਆ ਸੀ ਕਿ ਗਿੱਧੇ ਵਾਲੀ ਆਈਟਮ ਨੂੰ ਪਹਿਲੇ ਨੰਬਰ 'ਤੇ ਆਉਣ ਨੂੰ ਕੋਈ ਨਹੀਂ ਰੋਕ ਸਕਦਾ। ਪ੍ਰਿੰਸੀਪਲ ਨੇ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਕੁਲਦੀਪ ਸਰ ਅਤੇ ਅੰਜਲੀ ਮੈਡਮ ਨੂੰ ਸ਼ਾਬਾਸ਼ੀ ਦਿੱਤੀ। ਕੁਲਦੀਪ ਸਰ ਨੇ ਪ੍ਰਿੰਸੀਪਲ ਸਾਹਿਬ ਨੂੰ ਦੱਸਿਆ ਕਿ ਸਾਰੇ ਕੰਮ ਦੇ ਪਿੱਛੇ ਜਿਸ ਮੁੰਡੇ ਦੀ ਮਿਹਨਤ ਹੈ, ਉਹ ਹੈ ਮਨਿੰਦਰ। ਪ੍ਰਿੰਸੀਪਲ ਸਾਹਿਬ ਨੇ ਮਨਿੰਦਰ ਨੂੰ ਵੀ ਸ਼ਾਬਾਸ਼ੀ ਦਿੱਤੀ। ਆਸ ਮੁਤਾਬਕ ਯੂਥ ਫੈਸਟੀਵਲ ਬਹੁਤ ਵਧੀਆ ਹੋਇਆ। ਮਨਿੰਦਰ ਦਾ ਗੀਤ ਤੇ ਗਿੱਧੇ ਦੀ ਆਈਟਮ ਫਸਟ ਆਉਣ ਦੇ ਨਾਲ-ਨਾਲ ਯੂਨੀਵਰਸਿਟੀ ਯੂਥ ਫੈਸਟੀਵਲ ਲਈ ਵੀ ਚੁਣੀਆਂ ਗਈਆਂ। ਯੂਨੀਵਰਸਿਟੀ ਯੂਥ ਫੈਸਟੀਵਲ 2 ਮਹੀਨੇ ਬਾਅਦ ਸੀ। ਹੁਣ ਮਨਿੰਦਰ ਕਾਲਜ ਵਿੱਚ ਬਹੁਤ ਹਰਮਨ ਪਿਆਰਾ ਹੋ ਗਿਆ ਸੀ। ਸਹਿਜ, ਮਨਜੀਤ ਤੇ ਮਨਿੰਦਰ ਹੁਣ ਵਧੀਆ ਦੋਸਤ ਬਣ ਗਏ। ਹੁਣ ਉਹਨਾਂ ਨੇ ਯੂਨੀਵਰਸਿਟੀ ਯੂਥ ਫੈਸਟੀਵਲ ਲਈ ਫਿਰ ਰਿਹਰਸਲ ਇਕੱਠਿਆਂ ਨੇ ਕਰਨੀ ਸੀ। ਮਨਿੰਦਰ ਦੀ ਸੋਚ ਦੀ ਤੰਦ ਉਦੋਂ ਟੁੱਟੀ ਜਦੋਂ ਨਾਲ ਦੇ ਕਮਰੇ ਵਾਲੇ ਮੁੰਡੇ ਨੇ ਆਵਾਜ਼ ਮਾਰੀ, "ਮਾਨਾ, ਰੋਟੀ ਖਾਣ ਨਹੀਂ ਜਾਣਾ ਅੱਜ? ਕਿਵੇਂ ਪਿਆਂ, ਜਿਵੇਂ ਮਹਿਬੂਬਾ ਰੁੱਸ ਗਈ ਹੁੰਦੀ ਐ।" "ਓ ਨਹੀਂ ਯਾਰ, ਮੈਂ ਵੈਸੇ ਹੀ ਪਿਆ, ਅੱਜ ਸਿਰ ਦੁਖਦਾ ਸੀ ਦੁਪਹਿਰੇ," ਮਨਿੰਦਰ ਨੇ ਜਵਾਬ ਦਿੱਤਾ। "ਚੱਲ ਫਿਰ ਆਜਾ ਚੱਲੀਏ, ਮੈਸ 'ਚ ਰੋਟੀ ਖਾ ਕੇ ਤਾਸ਼ ਦੀਆਂ ਬਾਜ਼ੀਆਂ ਲਾਵਾਂਗੇ ਦੋ-ਦੋ। ਤੇਰੇ ਪੇਪਰ ਖ਼ਤਮ ਹੋ ਗਏ, ਜਿਹੜਾ ਤਾਸ਼ ਖੇਡਣ ਨੂੰ ਕਹਿਨਾਂ?" "ਲੈ ਦੱਸ, ਤਾਸ਼ ਨਾਲ ਤਾਂ ਦਿਮਾਗ਼ ਫਰੈਸ਼ ਹੋਊ, ਫਿਰ ਲੱਗੂ ਕੋਟਾ ਸਾਰੀ ਰਾਤ। ਵੈਸੇ ਤੈਨੂੰ ਮੌਜ ਆ ਯਾਰ, ਸਾਰਾ ਪੜ੍ਹਾਈ ਦਾ ਫਿਕਰ ਤਾਂ ਨਹੀਂ। ਤੈਨੂੰ ਕੀ ਪਤਾ ਇਸ ਜਾਨ ਨੂੰ ਕਿੰਨੇ ਸਿਆਪੇ ਆ। ਚੱਲ ਛੱਡ, ਆ ਜਾ ਫਟਾਫਟ, ਨਹੀਂ ਤਾਂ ਕੁਰਸੀਆਂ ਰੁਕ ਜਾਣਗੀਆਂ, ਫਿਰ ਘੰਟਾ ਵੇਟ ਕਰਨੀ ਪੈਣੀ ਆ। ਜਾ ਛੇਤੀ। ਉਹ ਦੋਵੇਂ ਦੌੜਦੇ ਹੋਏ ਮੈਸ 'ਚ ਪਹੁੰਚ ਗਏ।
ਮਨਿੰਦਰ ਨੂੰ ਹੁਣ ਯੂਨੀਵਰਸਿਟੀ ਦੇ ਮੁਲਾਜ਼ਮ ਵੀ ਸਤਿਕਾਰ ਨਾਲ ਬੁਲਾਉਂਦੇ। ਬਹੁਤ ਸਾਰਿਆਂ ਨੂੰ ਮਨਿੰਦਰ ਜਾਣਦਾ ਵੀ ਨਹੀਂ ਸੀ, ਉਹ ਵੀ ਬੁਲਾ ਕੇ ਜਾਂਦੇ। ਮਨਿੰਦਰ ਨੂੰ ਸਮਝ ਨਹੀਂ ਆ ਰਹੀ ਸੀ ਕਿ ਉਸਨੇ ਐਸਾ ਕੀ ਤੀਰ ਮਾਰ ਦਿੱਤਾ। ਯਾਰ ਜਗਜੀਤ, ਇੱਕ ਗੱਲ ਦੱਸ ਮੈਨੂੰ। ਉਸ ਦਿਨ ਮੈਂ ਮੁਲਾਜ਼ਮਾਂ ਦੀਆਂ ਮੰਗਾਂ ਬਾਰੇ ਹੀ ਗੱਲ ਕੀਤੀ ਸੀ, ਸਾਰੇ ਬੁਲਾਰਿਆਂ ਨੇ ਵੀ ਉਹੋ ਹੀ ਕੀਤਾ ਸੀ। ਮੈਂ ਪਤਾ ਨਹੀਂ ਕਿਹੜਾ ਕੱਦੂ 'ਚ ਤੀਰ ਮਾਰਤਾ ਜਿਹੜਾ ਮੁਲਾਜ਼ਮ ਮੈਨੂੰ ਇੰਨੇ ਸਤਿਕਾਰ ਨਾਲ ਬੁਲਾਉਣ ਲੱਗੇ। ਉਹ ਭਰਾਵਾ, ਲੱਕੜ ਨਾਲ ਲੋਹਾ ਵੀ ਤਰ ਗਿਆ। ਤੇਰੇ ਕਰਕੇ ਲੋਕ ਮੈਨੂੰ ਵੀ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਗਏ। ਸਭ ਨੂੰ ਪਤਾ ਆਪਾਂ ਇਕੱਠੇ ਰਹਿੰਦੇ ਹਾਂ, ਜਗਜੀਤ ਨੇ ਹੱਸ ਕੇ ਕਿਹਾ। ਪਰ ਕਿਉਂ, ਮੈਂ ਅਜਿਹਾ ਕੀ ਕਰਤਾ ਯਾਰ? ਯਾਰ ਸੱਚੀ ਗੱਲ ਦੱਸਾਂ, ਤੇਰਾ ਭਾਸ਼ਣ ਸੀ ਬਾਹਲਾ ਘੈਂਟ ਯਾਰ, ਮੈਂ ਵੀ ਤੇਰਾ ਦੀਵਾਨਾ ਹੋ ਗਿਆ ਉਸ ਦਿਨ ਤੋਂ ਬਾਅਦ, ਜਗਜੀਤ ਨੇ ਦਿਲ ਦੀ ਗੱਲ ਕਹੀ। ਚੱਲ ਛੱਡ, ਮੈਂ ਕੱਲ੍ਹ ਨੂੰ ਪਿੰਡ ਜਾਣਾ, ਤੇਰੇ ਲਈ ਕੈਨੀ ਲੈ ਕੇ ਆਊਂ, ਉਹ ਖਾਲੀ ਦੇ ਦੇਈਂ ਮੈਨੂੰ। ਖਾਲੀ ਕਿੱਥੇ, ਉਹ ਤਾਂ ਬਹੁਤ ਪਈ ਆ ਹਜੇ, ਅਗਲੀ ਵਾਰੀ ਲਿਆਈਂ, ਐਤਕੀ ਨਹੀਂ। ਮੈਨੂੰ ਲੱਗਦਾ ਤੂੰ ਪੀਂਦਾ ਨਹੀਂ, ਫਿਰ ਸੁੰਘਦਾ ਹੀ ਹੈ ਸ਼ਰਾਬ। ਨੰਬਰਦਾਰ ਸਾਹਿਬ ਤਾਂ 2 ਦਿਨਾਂ 'ਚ ਖਾਲੀ ਕਰ ਦਿੰਦੇ ਆ ਕੈਨੀ। ਮਨਿੰਦਰ ਨੇ ਹੱਸ ਕੇ ਕਿਹਾ। ਯਾਰ ਬਾਹਲੀ ਤੇਜ਼ ਹੈ, ਮੈਂ ਤਾਂ ਬਸ ਥੋੜ੍ਹੀ ਜਿਹੀ ਪੀ ਸਕਦਾ ਬਸ, ਜਗਜੀਤ ਨੇ ਸੱਚੀ ਗੱਲ ਕਹੀ। ਮਨਿੰਦਰ ਅਗਲੇ ਦਿਨ ਪਿੰਡ ਗਿਆ, ਇੱਕ ਛੁੱਟੀ ਨਾਲ ਰਲਾ ਲਈ। ਮਨਿੰਦਰ ਦੀ ਮਾਂ ਉਸਦੀ ਭੈਣ ਦੇ ਵਿਆਹ ਦੀਆਂ ਤਿਆਰੀਆਂ ਕਰ ਰਹੀ ਸੀ। ਵਿਆਹ 'ਚ ਤਾਂ ਹਾਲੇ ਸਾਲ ਪਿਆ ਸੀ, ਪਰ ਮਾਂ ਹੁਣੇ ਹੀ ਪੱਬਾਂ ਭਾਰ ਹੋਈ ਫਿਰਦੀ ਆ। ਸਾਲ ਤਾਂ ਆਇਆ ਲੈ। ਮੈਂ ਇੱਕ ਗੱਲ ਹੋਰ ਸੋਚਦੀ ਆ ਮਨਿੰਦਰ, ਮਨਿੰਦਰ ਦੀ ਮਾਂ ਨੇ ਕਿਹਾ। ਹਾਂ ਦੱਸ ਮਾਂ, ਕੀ ਸੋਚਦੀ ਆਂ ਤੂੰ? ਵੇ ਮੈਂ ਐ ਸੋਚਦੀ ਆ ਵੀ ਜੇ ਤੇਰੇ ਲਈ ਵੀ ਰਿਸ਼ਤਾ ਲੱਭ ਲਿਆ ਜਾਏ, ਆਪਾਂ ਦੋਵੇਂ ਵਿਆਹ ਇਕੱਠੇ ਹੀ ਕਰ ਲਈਏ। ਮਾਂ, ਤੂੰ ਅਜੇ ਮੇਰੇ ਵਿਆਹ ਬਾਰੇ ਨਾ ਸੋਚ, ਤੂੰ ਕੁੜੀ ਦੇ ਵਿਆਹ ਦੀ ਤਿਆਰੀ ਕਰ। ਵੱਡਿਆਂ ਨਾਲ ਮੱਥਾ ਲਾਇਆ ਆਪਾਂ, ਪੂਰੇ ਉਤਰ ਜਾਈਏ, ਇਹੋ ਅਰਦਾਸਾਂ ਕਰਿਆ ਕਰ। ਜਾ ਵੇ ਪਰੇ, ਤੂੰ ਐਵੇਂ ਨਾ ਸੋਚਿਆ ਕਰ, ਸਭ ਵਧੀਆ ਹੋਊ। ਜਦੋਂ ਤੱਕ ਤੇਰੀ ਮਾਂ ਬੈਠੀ ਏ ਤੂੰ ਫਿਕਰ ਨਾ ਕਰ, ਮਨਿੰਦਰ ਦੀ ਮਾਂ ਨੇ ਹੰਕਾਰ 'ਚ ਕਿਹਾ। ਮਨਿੰਦਰ ਦੇ ਪਰਿਵਾਰ ਕੋਲੇ ਹੁਣ ਪੈਸਿਆਂ ਦੀ ਕਮੀ ਨਹੀਂ ਸੀ, ਕਿਉਂਕਿ ਮਨਿੰਦਰ ਦੀ ਖੇਤੀ ਬਹੁਤ ਵਧੀਆ ਸੀ। ਮਨਿੰਦਰ ਹਰ ਵਾਰ ਨਵੇਂ ਬੀਜ ਲਿਆ ਕੇ ਫਸਲ ਬੀਜਦਾ, ਮਾਹਿਰਾਂ ਨਾਲ ਸਲਾਹ ਕਰਕੇ ਰੇਹ ਸਪਰੇਅ ਕਰਦਾ। ਇਸ ਨਾਲ ਉਸ ਦੀ ਫਸਲ 'ਚ ਝਾੜ ਵੱਧ ਨਿਕਲਦਾ। ਇਸ ਦੇ ਨਾਲ ਨਾਲ ਉਸਨੇ ਡੇਅਰੀ 'ਚ ਵਾਧੂ ਦੁੱਧ ਪਾਉਣਾ ਵੀ ਸ਼ੁਰੂ ਕਰ ਦਿੱਤਾ। ਸ਼ਹਿਰ ਵਾਲੇ ਮਕਾਨ ਦਾ ਕਿਰਾਇਆ ਵੀ ਆਉਣ ਲੱਗ ਗਿਆ। ਇਸ ਦੇ ਨਾਲ ਨਾਲ ਮਨਿੰਦਰ ਟਰੈਕਟਰ ਨਾਲ ਕਿਰਾਏ ਤੇ ਕੰਮ ਕਰਦਾ। ਇਸ ਤਰ੍ਹਾਂ ਮਨਿੰਦਰ ਨੂੰ ਕਈ ਪਾਸਿਓਂ ਪੈਸੇ ਆਉਣ ਲੱਗ ਗਏ। ਇਸ ਨਾਲ ਸਾਰਾ ਕਰਜ਼ਾ ਲਹਿ ਗਿਆ। ਹੁਣ ਜਿਹੜੇ ਵਾਧੂ ਪੈਸੇ ਆਉਂਦੇ, ਮਨਿੰਦਰ ਨੇ ਮਾਂ ਨਾਲ ਸਲਾਹ ਕਰਕੇ ਉਹਨਾਂ ਨੂੰ ਆੜ੍ਹਤੀਏ ਕੋਲੇ ਵਿਆਜ ਤੇ ਰੱਖ ਦਿੱਤੇ ਸੀ।
ਇਹਨਾਂ ਪੈਸਿਆਂ ਕਰਕੇ ਮਨਿੰਦਰ ਦੀ ਮਾਂ ਨੂੰ ਹੰਕਾਰ ਸੀ। ਦਰਅਸਲ ਮਨਿੰਦਰ ਦੀ ਮਾਂ ਮਨਿੰਦਰ ਦੀ ਸਾਰੀ ਮਿਹਨਤ ਦਾ ਕ੍ਰੈਡਿਟ ਆਪ ਲੈਂਦੀ ਸੀ। ਉਹ ਸੋਚਦੀ ਸੀ ਕਿ ਸਭ ਕੁਝ ਉਸ ਕਰਕੇ ਹੋਇਆ। ਮਨਿੰਦਰ ਦੀ ਮਾਂ ਦੀ ਸੋਚ ਸੀ ਕਿ ਕੁੜੀ ਦਾ ਵਿਆਹ ਚੰਗੇ ਘਰ ਕਰਕੇ ਉਹ ਸ਼ਰੀਕਾਂ ਦਾ ਮੂੰਹ ਬੰਦ ਕਰੇਗੀ, ਕਿਉਂਕਿ ਜਦੋਂ ਮਨਿੰਦਰ ਹੋਰੀਂ ਪਿੰਡ ਸ਼ਿਫਟ ਹੋਏ ਸੀ ਤੇ ਬਹੁਤੇ ਸ਼ਰੀਕ ਕਹਿਣ ਲੱਗੇ ਸੀ ਵੀ ਜੇ ਜ਼ਮੀਨ ਵੇਚਣੀ ਹੋਈ ਤਾਂ ਪਹਿਲਾਂ ਸਾਨੂੰ ਦੱਸ ਦਿਓ, ਅਸੀਂ ਗਾਹਕ ਹਾਂ। ਇਹ ਗੱਲ ਮਨਿੰਦਰ ਦੀ ਮਾਂ ਦੇ ਸੀਨੇ ਤੇ ਆਰੀ ਵਾਂਗੂ ਲੱਗੀ ਸੀ। ਇਹੀ ਗੱਲ ਸੀ ਕਿ ਮਨਿੰਦਰ ਦੀ ਮਾਂ ਕੁੜੀ ਦਾ ਵਿਆਹ ਬਹੁਤ ਵਧੀਆ ਕਰਨਾ ਚਾਹੁੰਦੀ ਸੀ। ਮਨਿੰਦਰ ਮਾਂ ਦੀ ਹਰ ਇੱਛਾ ਪੂਰੀ ਕਰਨਾ ਚਾਹੁੰਦਾ ਸੀ। ਉਹ ਜਦੋਂ ਵੀ ਪਿੰਡ ਆਉਂਦਾ, ਹਮੇਸ਼ਾ ਚੁਬਾਰੇ 'ਚ ਸੌਂਦਾ। ਉਹ ਰੋਟੀ ਖਾ ਕੇ ਸਿੱਧਾ ਚੁਬਾਰੇ ਚੜ੍ਹ ਗਿਆ। ਇੱਕ ਵਾਰੀ ਫੇਰ ਉਹ ਪੁਰਾਣੀਆਂ ਯਾਦਾਂ 'ਚ ਗੋਤੇ ਖਾਣ ਲੱਗ ਗਿਆ। ਉਸਦੀ ਸੁਰਤ ਕਾਲਜ ਪਹੁੰਚ ਗਈ। ਉਸਦੇ ਕਾਲਜ ਯੂਨੀਵਰਸਿਟੀ ਦੇ ਯੂਥ ਫੈਸਟੀਵਲ ਲਈ ਰਿਹਰਸਲਾਂ ਸ਼ੁਰੂ ਹੋ ਗਈਆਂ। ਸਹਿਜ, ਮਨਜੀਤ, ਮਨਿੰਦਰ ਤੇ ਜ਼ਿੰਮੇਵਾਰੀ ਜ਼ਿਆਦਾ ਸੀ। ਕਾਲਜ ਵਾਲੇ ਆਸ ਲਾਈ ਬੈਠੇ ਸਨ ਕਿ ਇਸ ਵਾਰੀ ਸਾਡਾ ਕਾਲਜ ਯੂਨੀਵਰਸਿਟੀ 'ਚੋਂ ਵੀ ਫਸਟ ਆਏਗਾ। ਗਿੱਧੇ ਦੀ ਆਈਟਮ ਤੇ ਬਹੁਤ ਆਸ ਸੀ। ਦੂਸਰਾ ਮਨਿੰਦਰ ਤੇ ਆਸ ਸੀ ਵੀ ਉਹ ਗੀਤ 'ਚੋਂ ਫਸਟ ਆਏਗਾ। ਉਸ ਦੀ ਆਵਾਜ਼ 'ਚ ਦਮ ਸੀ। ਗਿੱਧੇ ਦੀ ਪੂਰੀ ਟੀਮ ਮਨਿੰਦਰ, ਕੁਲਦੀਪ ਸਰ ਤੇ ਅੰਜਲੀ ਮੈਡਮ ਕਾਲਜ ਦੀ ਮਿੰਨੀ ਬੱਸ ਤੇ ਬੈਠ ਕੇ ਪਟਿਆਲੇ ਯੂਨੀਵਰਸਿਟੀ ਪਹੁੰਚ ਗਏ। ਇਹ ਪਹਿਲੀ ਵਾਰ ਸੀ ਕਿ ਸਹਿਜ ਆਪਣੇ ਘਰ ਤੋਂ ਇਕੱਲੀ ਬਾਹਰ ਜਾ ਰਹੀ ਸੀ। ਉਹ ਹਿੰਮਤ ਕਰਕੇ ਮਨਿੰਦਰ ਦੇ ਨਾਲ ਵਾਲੀ ਸੀਟ ਤੇ ਬੈਠ ਗਈ। ਸਹਿਜ, ਤੁਸੀਂ ਕੁੜੀਆਂ ਦੇ ਨਾਲ ਦੂਸਰੀ ਸੀਟ ਤੇ ਬੈਠੋ, ਇੱਥੇ ਮੈਂ ਬੈਠਣਾ ਹੈ, ਕੁਲਦੀਪ ਸਰ ਨੇ ਸਹਿਜ ਨੂੰ ਕਿਹਾ। ਸਰ, ਤੁਸੀਂ ਪਲੀਜ਼ ਉੱਧਰ ਬੈਠ ਜਾਓ, ਮੈਂ ਤੇ ਮਨਿੰਦਰ ਨੇ ਬੋਲੀਆਂ ਬਾਰੇ ਕੁਝ ਡਿਸਕਸ ਕਰਨਾ। ਸਹਿਜ ਨੇ ਚਲਾਕੀ ਨਾਲ ਸੀਟ ਰੋਕ ਲਈ। ਕੁਲਦੀਪ ਸਰ ਕੁਝ ਨਹੀਂ ਬੋਲੇ ਤੇ ਦੂਸਰੀ ਸੀਟ ਤੇ ਬੈਠ ਗਏ। ਯੂਨੀਵਰਸਿਟੀ 'ਚ 2 ਦਿਨ ਹੋਰ ਇਕੱਠੇ ਰਹੇ। ਮਨਿੰਦਰ ਨੇ ਸਹਿਜ ਨੂੰ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ। ਸਹਿਜ ਨੇ ਵੀ ਮਨਿੰਦਰ ਨੂੰ ਆਪਣੇ ਗਰੀਬ ਮਾਂ-ਬਾਪ ਬਾਰੇ ਦੱਸਿਆ। ਸਹਿਜ ਦੇ ਪਾਪਾ ਇੱਕ ਸਰਕਾਰੀ ਦਫ਼ਤਰ 'ਚ ਦਰਜਾ 4 ਕਰਮਚਾਰੀ ਸਨ। ਉਸ ਦਾ ਵੱਡਾ ਭਰਾ ਵੀ ਕੱਚਾ ਮੁਲਾਜ਼ਮ ਸੀ, ਛੋਟਾ ਭਰਾ ਟਰੱਕ ਤੇ ਕਲੀਨਰ ਸੀ ਤੇ ਮਾਂ ਲੋਕਾਂ ਦੇ ਕੱਪੜੇ ਸਿਉਂਦੀ ਸੀ। ਉਹ ਕਿਰਾਏ ਦੇ ਮਕਾਨ 'ਚ ਰਹਿੰਦੇ ਸਨ। ਉਸਦੇ ਪਾਪਾ ਕੋਲੇ ਜਿਹੜੀ 2 ਕਿੱਲੇ ਜ਼ਮੀਨ ਸੀ, ਉਸ ਨੂੰ ਵੇਚ ਕੇ ਸਹਿਜ ਦੀ ਵੱਡੀ ਭੈਣ ਦਾ ਤੇ ਭਰਾ ਦਾ ਵਿਆਹ ਕਰ ਦਿੱਤਾ ਸੀ। ਉਹਨਾਂ ਦੀਆਂ ਦੋਨੋਂ ਆਈਟਮਾਂ ਯੂਨੀਵਰਸਿਟੀ 'ਚੋਂ ਵੀ ਪਹਿਲੇ ਨੰਬਰ ਤੇ ਆਈਆਂ ਸਨ। ਜਦ ਉਹ ਟਰਾਫੀਆਂ ਜਿੱਤ ਕੇ ਵਾਪਸ ਕਾਲਜ ਆਏ ਤਾਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਮਨਿੰਦਰ ਸ਼ਾਇਦ ਅਜੇ ਵੀ ਕਾਲਜ ਦੀਆਂ ਸੋਚਾਂ ਵਿੱਚ ਵਾਪਸ ਨਾ ਆਉਂਦਾ ਜੇ ਉਹਨਾਂ ਦਾ ਪਾਲੀ ਚੁਬਾਰੇ 'ਚੋਂ ਦੁੱਧ ਲੈ ਕੇ ਨਾ ਆਉਂਦਾ। ਬਾਈ ਜੀ, ਦੁੱਧ ਲਿਆਇਆ ਜੀ। ਠੀਕ ਹੈ, ਮੇਜ਼ ਤੇ ਰੱਖ ਦੇ, ਮੈਂ ਪੀ ਲੈਨਾ। ਹੋਰ ਸੁਣਾ, ਕਿਵੇਂ ਆ ਤੂੰ? ਮੈਂ ਠੀਕ ਹਾਂ ਬਾਈ ਜੀ। ਇੰਨਾ ਕਹਿ ਕੇ ਪਾਲੀ ਥੱਲੇ ਚਲਾ ਗਿਆ ਤੇ ਮਨਿੰਦਰ ਦੁੱਧ ਪੀ ਕੇ ਸੌਂ ਗਿਆ। ਸਵੇਰੇ ਉੱਠ ਕੇ ਮਨਿੰਦਰ ਖੇਤ ਗਿਆ। ਉਸ ਦੀਆਂ ਦੋ ਛੁੱਟੀਆਂ ਹੋਰ ਸਨ। ਉਸਨੇ ਹਮੇਸ਼ਾ ਵਾਂਗ ਸਾਰੇ ਖੇਤ ਦਾ ਚੱਕਰ ਲਾਇਆ। ਕਣਕ ਰੰਗ ਵਟਾ ਰਹੀ ਸੀ, ਸਰ੍ਹੋਂ ਦਾ ਪੱਕਣ ਤੇ ਸੀ। ਮਗਰਾ, ਤੁਸੀਂ ਸਰ੍ਹੋਂ ਨੂੰ ਪਾਣੀ ਨਹੀਂ ਲਾਇਆ? ਮੈਂ ਨਾਲੇ ਕਹਿ ਕੇ ਗਿਆ ਸੀ ਵੀ ਸਰ੍ਹੋਂ ਨੂੰ ਪਾਣੀ ਜ਼ਰੂਰ ਲਾਇਓ। ਮਨਿੰਦਰ ਨੇ ਸੀਰੀ ਨੂੰ ਪੁੱਛਿਆ। ਬਾਈ ਜੀ, ਨੰਬਰਦਾਰ ਸਾਹਿਬ ਕਹਿੰਦੇ ਸਰ੍ਹੋਂ ਨੂੰ ਹੁਣ ਪਾਣੀ ਦਾ ਕੋਈ ਫਾਇਦਾ ਨਹੀਂ, ਕਣਕ ਨੂੰ ਲਾਓ। ਫਿਰ ਬਾਈ ਜੀ ਅਸੀਂ ਕਣਕ ਨੂੰ ਲਾ ਦਿੱਤਾ। ਯਾਰ, ਸਰ੍ਹੋਂ ਨੂੰ ਜੇ ਪਾਣੀ ਲੱਗ ਜਾਂਦਾ ਝਾੜ ਤੇ ਬਹੁਤ ਫਰਕ ਪੈਣਾ ਸੀ। ਚਲੋ ਜੋ ਹੋਇਆ ਠੀਕ ਹੈ। ਨੰਬਰਦਾਰ ਸਾਹਿਬ ਖੇਤ ਆਏ ਸੀ।
ਨਹੀਂ ਬਾਈ ਜੀ, ਖੇਤ ਨਹੀਂ ਆਏ ਸੀ ਉਹ। ਬਾਈ ਜੀ, ਉਹ ਕਿੰਨੇ ਦਿਨ ਰਹਿਣਾ ਤੁਸੀਂ? ਕੱਲ੍ਹ ਨੂੰ ਜਾਊਂ ਵਾਪਸ। ਕਿਉਂ, ਕੋਈ ਕੰਮ ਆ? ਬਾਈ ਜੀ, ਜਿਸ ਦਿਨ ਦਾ ਇਹ ਤੁਹਾਡੇ ਨਾਲ ਜਾ ਕੇ ਆਇਆ ਗਾ, ਇਹ ਤਾਂ ਤਾਰੀਫਾਂ ਹੀ ਕਰੀ ਜਾਂਦਾ ਉੱਥੋਂ ਦੀਆਂ, ਕੋਲ ਖੜੇ ਦੂਜੇ ਸੀਰੀ ਬਸੰਤੇ ਨੇ ਕਿਹਾ। ਅੱਛਾ, ਉੱਥੇ ਨਾ ਕਿਸਾਨ ਮੇਲਾ ਲੱਗਦਾ ਸਾਲ 'ਚ ਦੋ ਵਾਰੀ। ਐਤਕੀ ਆਲਾ ਤਾਂ ਲੰਘ ਗਿਆ, ਅਗਲੀ ਵਾਰੀ ਮੈਂ ਤੁਹਾਨੂੰ ਸਾਰਿਆਂ ਨੂੰ ਲੈ ਕੇ ਜਾਊਂ ਕਿਸਾਨ ਮੇਲੇ 'ਚ। ਬਾਈ, ਸੱਚੀ ਲੈ ਕੇ ਜਾਏਂਗਾ? ਬਸੰਤਾ ਖੁਸ਼ ਹੋ ਗਿਆ। ਬਾਈ, ਮੈਂ ਤਾਂ ਰਾਤ ਰਹੂੰ ਫਿਰ ਤੁਹਾਡੇ ਕੋਲੇ, ਨਾਲੇ ਸੋਫੀਆਂ ਪੀਵਾਂਗੇ ਬਾਈ ਜੀ, ਮੱਘਰ ਨੇ ਕਿਹਾ। ਲੈ ਸੋਫੀਆਂ ਕਿਉਂ, ਮੈਂ ਤੁਹਾਨੂੰ ਅੰਗਰੇਜ਼ੀ ਪਿਆਊਂ, ਨਾਲੇ ਮੁਰਗੇ ਨਾਲ ਰੋਟੀ ਖਵਾਊਂ, ਮਨਿੰਦਰ ਨੇ ਹੱਸ ਕੇ ਕਿਹਾ। ਫਿਰ ਤਾਂ ਨਜ਼ਾਰਾ ਆਜੂ ਬਾਈ ਜੀ, ਪਰ ਆ ਬਸੰਤੇ ਨੇ ਪੀ ਕੇ ਗੰਦ ਬਹੁਤ ਪਾਉਣਾ ਬਾਈ ਜੀ, ਮੱਘਰ ਨੇ ਕਿਹਾ। ਲੈ ਮੈਂ ਕਮਲਾ ਬਾਈ ਜੀ, ਇਹ ਤਾਂ ਸਾਲਾ ਐਵੇਂ ਭੌਂਕੀ ਜਾਂਦਾ। ਜੇ ਗੰਦ ਪਾਇਆ ਫਿਰ ਤੁਹਾਨੂੰ ਮੇਰੇ ਸੁਭਾਅ ਦਾ ਪਤਾ, ਛਿੱਤਰ ਵੀ ਫੇਰੂ ਬਹੁਤ, ਮਨਿੰਦਰ ਨੇ ਕਿਹਾ। ਮਨਿੰਦਰ ਆਪਣੇ ਕਾਮਿਆਂ ਨਾਲ ਬਹੁਤ ਦੋਸਤਾਨਾ ਸੀ। ਕਈ ਵਾਰੀ ਜਦੋਂ ਮਨਿੰਦਰ ਖੇਤ ਕੰਮ ਕਰਦਾ ਹੁੰਦਾ ਤਾਂ ਮਾਂ ਨੇ ਪਾਲੀ ਦੇ ਹੱਥ ਮਨਿੰਦਰ ਲਈ ਵੱਧ ਘਿਓ ਪਾ ਕੇ ਪਰੌਂਠੇ ਬਣਾ ਕੇ ਭੇਜਣੇ। ਮਨਿੰਦਰ ਆਪਣੇ ਪਰੌਂਠੇ ਉਹਨਾਂ ਦੋਨਾਂ ਨਾਲ ਮਿਲਾ ਕੇ ਖਾਂਦਾ ਸੀ ਮਿਲ ਕੇ। ਇੱਕ ਇੱਕ ਪਰਾਂਠਾ ਉਹਨਾਂ ਨੂੰ ਵੀ ਦੇ ਦਿੰਦਾ। ਕਈ ਵਾਰੀ ਮਾਂ ਬਦਾਮਾਂ ਵਾਲਾ ਦੁੱਧ ਭੇਜਦੀ ਤੇ ਉਹਨਾਂ ਦੋਨਾਂ ਲਈ ਚਾਹ, ਪਰ ਮਨਿੰਦਰ ਉਹਨਾਂ ਨੂੰ ਵੀ ਦੁੱਧ ਦੇ ਦਿੰਦਾ। ਕਈ ਵਾਰੀ ਜਦੋਂ ਜ਼ਿਆਦਾ ਠੰਡ ਹੋਣੀ ਤਾਂ ਮਨਿੰਦਰ ਨੇ ਉਹਨਾਂ ਨੂੰ ਦੋ ਦੋ ਪੈਗ ਵੀ ਲਵਾ ਦੇਣੇ। ਕਈ ਵਾਰੀ ਜੇ ਰਾਤ ਦੀ ਪਾਣੀ ਦੀ ਵਾਰੀ ਹੋਣੀ ਤਾਂ ਮਨਿੰਦਰ ਨੇ ਉਹਨਾਂ ਨੂੰ ਮੀਟ ਲਿਆਉਣ ਲਈ ਪੈਸੇ ਵੀ ਦੇ ਦੇਣੇ। ਉਹਨਾਂ ਖੇਤ ਹੀ ਮੀਟ ਬਣਾਉਣਾ ਤੇ ਖੁਸ਼ ਹੋ ਕੇ ਖਾਣਾ। ਜੇ ਮਨਿੰਦਰ ਉਹਨਾਂ ਦਾ ਇੰਨਾ ਕਰਦਾ ਸੀ ਤਾਂ ਉਹ ਦੋਵੇਂ ਵੀ ਮਨਿੰਦਰ ਤੇ ਜਾਨ ਛਿੜਕਦੇ ਸੀ। ਮਨਿੰਦਰ ਭਾਵੇਂ ਅੱਧੀ ਰਾਤ ਨੂੰ ਹਾਕ ਮਾਰ ਲੈਂਦਾ, ਉਹ ਭੱਜੇ ਆਉਂਦੇ ਸਨ। ਮਨਿੰਦਰ ਦੇ ਪਾਪਾ ਜਾਣੀ ਨੰਬਰਦਾਰ ਸਾਹਿਬ ਕਈ ਵਾਰੀ ਸ਼ਰਾਬ ਦੇ ਨਸ਼ੇ ਉਹਨਾਂ ਨੂੰ ਗਾਲਾਂ ਵੀ ਕੱਢ ਦਿੰਦੇ, ਪਰ ਉਹ ਬੁਰਾ ਨਹੀਂ ਸੀ ਮਨਾਉਂਦੇ। ਮਨਿੰਦਰ ਨੂੰ ਖੇਤ ਖੜਾ ਵੇਖ ਕੇ ਸਾਹਮਣੇ ਖੇਤ ਵਾਲਾ ਬਖਸ਼ਿਸ਼ ਸਿਉਂ ਵੀ ਆ ਗਿਆ। ਉਸ ਨੂੰ ਨੇੜੇ ਆਉਂਦੇ ਵੇਖ ਮਨਿੰਦਰ ਨੇ ਸਤਿ ਸ੍ਰੀ ਅਕਾਲ ਬੁਲਾਇਆ। ਸਤਿ ਸ੍ਰੀ ਅਕਾਲ ਤਾਇਆ ਜੀ, ਕਿਵੇਂ ਹੋ? ਸਤਿ ਸ੍ਰੀ ਅਕਾਲ ਸ਼ੇਰਾ, ਠੀਕ ਆ, ਤੂੰ ਦੱਸ, ਬੜੇ ਦਿਨਾਂ ਬਾਅਦ ਖੇਤ ਗੇੜਾ ਮਾਰਿਆ, ਮੈਂ ਰੋਜ਼ ਵੇਖਦਾ ਸੀ।
ਹਾਂਜੀ ਤਾਇਆ ਜੀ, ਮੈਨੂੰ ਸਰਕਾਰੀ ਨੌਕਰੀ ਮਿਲ ਗਈ ਲੁਧਿਆਣੇ, ਮੈਂ ਹੁਣੇ ਛੁੱਟੀ ਵਾਲੇ ਦਿਨ ਹੀ ਆਉਣਾ। ਹੱਲਾ, ਫਿਰ ਤਾਂ ਵੀ ਰੰਗ ਲੱਗ ਗਏ ਸ਼ੇਰਾ, ਮਿਲਣੀ ਹੀ ਸੀ ਸਰਕਾਰੀ ਨੌਕਰੀ ਤੈਨੂੰ, ਮੈਂ ਪੜ੍ਹਾਈ ਵੀ ਤਾਂ ਬਥੇਰੀ ਸੀ ਕੀਤੀ। ਹਾਂਜੀ ਤਾਇਆ ਜੀ, ਬਿਨਾਂ ਸਿਫਾਰਸ਼ ਲਈ ਆ। ਬੱਲੇ ਵੀ, ਕਿੰਨੀ ਕੁ ਤਨਖਾਹ ਮਿਲਦੀ ਹੈ ਸ਼ੇਰਾ? ਤਾਇਆ ਜੀ, ਤਨਖਾਹ ਤਾਂ ਅਜੇ ਘੱਟ ਹੀ ਆ, ਨਵਾਂ ਨਵਾਂ ਹਾਂ, ਹੌਲੀ ਹੌਲੀ ਵਧ ਜੂ। ਫਿਰ ਵੀ ਕਿੰਨੀ ਕੁ ਦੇ ਦਿੰਦੇ ਆ? ਤਾਇਆ, 2000 ਹੈ ਅਜੇ ਤਾਂ, ਮਨਿੰਦਰ ਨੇ 100-200 ਵਧਾ ਕੇ ਹੀ ਦੱਸੀ, ਪਰ ਤਨਖਾਹ ਸੁਣ ਕੇ ਤਾਇਆ ਖੁਸ਼ ਨਹੀਂ ਹੋਇਆ। ਨਹੀਂ ਸ਼ੇਰਾ, ਤੇਰੇ ਹਿਸਾਬ ਨਾਲ ਤਾਂ ਬਹੁਤ ਘੱਟ ਹੈ, ਤੇਰਾ ਉੱਥੇ ਜਾਣ ਨਾਲ ਇੱਥੇ ਵੀ ਨੁਕਸਾਨ ਹੋਊ, ਤੂੰ ਤਾਂ ਸਾਰੀ ਕਬੀਲਦਾਰੀ ਸਾਂਭੀ ਹੋਈ ਆ। ਤਾਇਆ ਜੀ, ਤੁਹਾਨੂੰ ਕਿਵੇਂ ਪਤਾ ਵੀ ਕਬੀਲਦਾਰੀ ਮੈਂ ਸਾਂਭੀ ਆ? ਲੈ, ਸਾਰੇ ਪਿੰਡ ਨੂੰ ਪਤਾ, ਨੰਬਰਦਾਰ ਤਾਂ ਦੁਪਹਿਰ ਨੂੰ ਟੱਲੀ ਹੋ ਜਾਂਦਾ। ਤੇਰੀਆਂ ਤਾਰੀਫਾਂ ਤਾਂ ਪੁੱਤਰਾ ਸਾਰਾ ਪਿੰਡ ਕਰਦਾ ਵੀ ਮੁੰਡਾ ਹੋਵੇ ਤਾਂ ਨੰਬਰਦਾਰਾਂ ਦੇ ਮੁੰਡੇ ਵਰਗਾ ਹੋਵੇ।
ਉਹ ਨਹੀਂ ਨਹੀਂ ਤਾਇਆ ਜੀ, ਐਸੀ ਗੱਲ ਨਹੀਂ, ਅਸੀਂ ਨੰਬਰਦਾਰ ਨੂੰ ਪੁੱਛੇ ਬਿਨਾਂ ਗਿੱਠ ਨਹੀਂ ਤੁਰਦੇ। ਉਸ ਦੀ ਸਲਾਹ ਲੈਂਦੇ ਹਾਂ ਹਰ ਕੰਮ 'ਚ। ਮਨਿੰਦਰ ਨੇ ਆਪਣੀ ਪੋਜੀਸ਼ਨ ਕਲੀਅਰ ਕੀਤੀ। ਉਹ ਤਾਂ ਤੇਰੀ ਸਿਆਣਪ ਹੈ ਪੁੱਤਰ, ਮੈਨੂੰ ਫਿਕਰ ਹੈ ਵੀ ਤੇਰੇ ਜਾਣ ਮਗਰੋਂ ਕਿਤੇ ਘਰ ਨਾ ਖਰਾਬ ਹੋ ਜਾਏ। ਤਾਏ ਨੇ ਆਪਣਾ ਡਰ ਦੱਸਿਆ। ਤਾਇਆ ਪੂਰਾ ਹਮਦਰਦ ਲੱਗਦਾ ਸੀ। ਨਹੀਂ ਤਾਇਆ ਜੀ, ਮੈਂ ਹਰ ਛੁੱਟੀ ਵਾਲੇ ਦਿਨ ਆਉਂਦਾ ਹਾਂ ਤੇ ਆਉਂਦਾ ਵੀ ਰਹੂੰ। ਚੱਲ ਚੰਗਾ ਸ਼ੇਰਾ, ਤੂੰ ਸਿਆਣਾ ਹੀ ਹੈ, ਜੋ ਕੰਮ ਕੀਤਾ ਸੋਚ ਸਮਝ ਕੇ ਕੀਤਾ ਹੋਊ। ਤਾਏ ਨੇ ਗੱਲ ਮੁਕਾਉਂਦੇ ਕਿਹਾ। ਤਾਏ ਨੂੰ ਤੋਰ ਕੇ ਮਨਿੰਦਰ ਵੀ ਪਿੰਡ ਦੇ ਰਾਹ ਨੂੰ ਪੈ ਗਿਆ। ਘਰ ਵੜਦੇ ਨੂੰ ਮਾਂ ਉੱਚੀ ਉੱਚੀ ਰੌਲਾ ਪਾ ਰਹੀ ਸੀ। ਅੱਜ ਦਿਨੇ ਡੱਫਣ ਨੂੰ ਕੀ ਹੋ ਗਿਆ ਸੀ, ਸਵੇਰੇ ਹੀ ਝੁਲਸ ਲਈ। ਮਾਂ ਮਨਿੰਦਰ ਦੇ ਪਾਪਾ ਨਾਲ ਲੜ ਰਹੀ ਸੀ ਕਿਉਂਕਿ ਉਸਨੇ ਸਵੇਰੇ ਹੀ ਸ਼ਰਾਬ ਦੇ ਪੈਗ ਲਾ ਲਏ ਸਨ। ਬਸ ਕਰ ਮਾਂ, ਤੂੰ ਵੀ ਸਵੇਰੇ ਹੀ ਸ਼ੁਰੂ ਹੋ ਜਾਨੀ ਆ। ਕਿਹੜਾ ਅੱਜ ਪਹਿਲੀ ਵਾਰ ਪੀਤੀ ਏ, ਤੂੰ ਬਥੇਰਾ ਲੜ ਲਈ, ਪਰ ਕੋਈ ਅਸਰ ਹੋਇਆ? ਲੈ, ਇਹਦੇ ਤੇ ਕੀ ਅਸਰ ਹੋਣਾ ਸੀ, ਪਹਿਲਾਂ ਭੱਠਾ ਪੀ ਗਿਆ ਸਾਰੇ, ਹੁਣ ਇੱਥੇ ਵੀ ਉਹੀ ਹਾਲ। ਤੜਕੇ ਪਤਾ ਨਹੀਂ ਮੂਤ ਪੀਣ ਨੂੰ ਕਿਵੇਂ ਜੀ ਕਰ ਆਉਂਦਾ ਇਹਦਾ। ਛੱਡ ਮਾਂ, ਕਿਉਂ ਆਪਦਾ ਆਪ ਖਪਾਉਣੀ ਆ? ਜੇ ਮੈਂ ਨਾ ਹੁੰਦੀ ਪੁੱਤ, ਇਹ ਤਾਂ ਭੀਖ ਮੰਗਣ ਲਾ ਦਿੰਦਾ ਤੁਹਾਨੂੰ, ਸਾਰੀ ਜ਼ਮੀਨ ਵੇਚ ਕੇ ਮੂਤ ਪੀ ਜਾਂਦਾ। ਇਹਨੂੰ ਸ਼ਰਮ ਨਹੀਂ ਆਉਂਦੀ, ਭੋਰਾ ਭਰ ਜਵਾਕ ਕਿਵੇਂ ਰੁਲਦਾ ਫਿਰਦਾ। ਹੱਸਣ ਖੇਡਣ ਦੀ ਉਮਰ 'ਚ ਜ਼ਿੰਮੇਵਾਰੀ ਪਾ ਲਈ ਸਿਰ, ਪਰ ਇਹਨੂੰ ਕੀ ਹੈ, ਇਹਨੂੰ ਤਾਂ ਮੂਤ ਚਾਹੀਦਾ ਪੀਣ ਨੂੰ। ਬਥੇਰੀ ਪੀ ਲਈ, ਹੁਣ ਛੱਡ ਵੀ ਦੇ। ਮਾਂ ਤਾਂ ਚੁੱਪ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਸੀ। ਚੱਲ ਛੱਡ ਮਾਂ, ਰੋਟੀ ਪਾ ਖਾਈਏ, ਭੁੱਖ ਲੱਗੀ ਆ। ਮਨਿੰਦਰ ਨੇ ਮਾਂ ਦਾ ਧਿਆਨ ਵਟਾਉਣ ਲਈ ਕਿਹਾ। ਲੈ ਆ ਜਾ, ਰੋਟੀ ਪਾਵਾਂ ਤੇਰੀ। ਖੇਤ ਕਿਵੇਂ ਸੀ ਫਸਲ? ਮਾਂ ਨੇ ਰੋਟੀ ਪਾਉਂਦੀ ਨੇ ਕਿਹਾ। ਜੇ ਸਰੋਂ ਨੂੰ ਪਿਛਲਾ ਪਾਣੀ ਲੱਗ ਜਾਂਦਾ, ਝਾੜ ਵੱਧ ਜਾਣਾ ਸੀ। ਫਿਰ ਲਾਇਆ ਕਿਉਂ ਨਹੀਂ? ਮੈਂ ਤਾਂ ਕਹਿ ਕੇ ਗਿਆ ਸੀ, ਪਰ ਮੱਘਰ ਕਹਿੰਦਾ ਨੰਬਰਦਾਰ ਜੀ ਕਹਿੰਦੇ ਸਰੋਂ ਨੂੰ ਪਾਣੀ ਨਹੀਂ ਲਾਉਣ ਦੀ ਲੋੜ ਹੁਣ। ਲੈ ਹੈਂ, ਵੇਖ ਕੰਮ ਸਹੀ ਤਾਂ ਕੀ ਕਰਨਾ, ਖਰਾਬ ਕਰਨ ਨੂੰ ਵੀ ਹਾਂ ਵਰਗਾ ਗਾ। ਇਹੋ ਜਿਹੇ ਉਹ ਨੇ ਜਿਹੜਾ ਇਹਨੂੰ ਪੁੱਛਦੇ ਨੇ, ਇਹਨੂੰ ਭਲਾ ਕੀ ਪਤਾ, ਕਦੇ ਖੇਤ ਤਾਂ ਗਿਆ ਨਹੀਂ। ਮਾਂ ਫੇਰ ਸ਼ੁਰੂ ਹੋ ਗਈ। ਹਾਂ, ਖੇਤ ਤਾਂ ਨਹੀਂ ਗਏ ਕਦੇ, ਮੈਂ ਪੁੱਛਿਆ ਸੀ ਮੱਘਰ ਨੂੰ। ਉਹੀ ਤਾਂ ਗੱਲ ਹੈ, ਖੇਤ ਜਾਣਾ ਨਹੀਂ, ਘਰੇ ਬੈਠਾ ਹੀ ਕੰਮ ਖਰਾਬ ਕਰੀ ਜਾਂਦਾ। ਸੱਚੀ ਸਾਰੀ ਉਮਰ ਤੜਫਾਇਆ ਇਸ ਬੰਦੇ ਨੇ, ਇੱਕ ਦਿਨ ਵੀ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਮਾਂ ਫੇਰ ਰੋਣ ਲੱਗ ਗਈ। ਮਾਂ, ਮੈਂ ਕੱਲ੍ਹ ਨੂੰ ਜਾਣਾ ਵਾਪਸ ਲੁਧਿਆਣੇ, ਅੱਜ ਮੈਂ ਮੰਡੀ ਚੱਲਿਆ, ਜੇ ਕੁਝ ਮੰਗਵਾਉਣਾ ਤਾਂ ਦੱਸ ਦੇ। ਕਾਹਦੇ ਤੇ ਜਾਏਂਗਾ, ਟਰੈਕਟਰ ਤੇ ਜਾਂ ਮੋਟਰਸਾਈਕਲ ਤੇ? ਤੂੰ ਦੱਸ ਕੀ ਮੰਗਵਾਉਣਾ, ਫਿਰ ਉਸ ਹਿਸਾਬ ਨਾਲ ਚਲਾ ਜਾਊਂਗਾ। ਮੈਂ ਤਾਂ ਕਹਿੰਦੀ ਸੀ ਦੋ ਬੋਰੀਆਂ ਖਲ ਦੀਆਂ ਤੇ ਦੋ ਗੱਟੇ ਗੁੜ ਦੇ ਲੈ ਆਉਂਦਾ ਜੇ ਜਾਣਾ ਤਾਂ। ਕੋਈ ਨਹੀਂ, ਮੈਂ ਮੋਟਰਸਾਈਕਲ ਤੇ ਹੀ ਜਾਊਂ। ਸੀਤੇ ਨੂੰ ਕਹਿ ਦਊਂ, ਉਹ ਤਾਂਗੇ ਤੇ ਰੱਖ ਲਿਆਊਗਾ, ਨਾਲੇ ਘਰੇ ਛੱਡ ਜੂ ਆਪੇ। ਚੱਲ ਜਿਵੇਂ ਤੇਰੀ ਮਰਜ਼ੀ, ਮਾਂ ਨੇ ਸਹਿਮਤੀ ਦਿੱਤੀ। ਮਨਿੰਦਰ ਜਦੋਂ ਵੀ ਛੁੱਟੀ ਵਾਲੇ ਦਿਨ ਆਉਂਦਾ, ਘਰ ਦਾ ਸਮਾਨ ਸਾਰਾ, ਖੇਤ ਦਾ ਸਮਾਨ, ਟਰੈਕਟਰ ਦਾ ਤੇਲ ਸਭ ਲੈ ਕੇ ਦੇ ਜਾਂਦਾ। ਇਸ ਵਾਰੀ ਵੀ ਮਨਿੰਦਰ ਨੇ ਇਹੋ ਕੀਤਾ। ਅਗਲੇ ਦਿਨ ਉਹ ਸਹਿਜ ਨੂੰ ਮਿਲ ਕੇ ਲੁਧਿਆਣੇ ਵਾਲੀ ਬੱਸ 'ਚ ਬੈਠ ਗਿਆ। ਸਹਿਜ ਇੱਕ ਪ੍ਰਾਈਵੇਟ ਸਕੂਲ 'ਚ ਟੀਚਰ ਲੱਗੀ ਸੀ। ਬੱਸ 'ਚ ਬੈਠਦੇ ਹੀ ਮਨਿੰਦਰ ਨੂੰ ਫਿਰ ਪੁਰਾਣੀਆਂ ਯਾਦਾਂ ਨੇ ਘੇਰ ਲਿਆ। ਮਨਿੰਦਰ ਨੇ ਪ੍ਰੈਪ ਚੰਗੇ ਨੰਬਰਾਂ 'ਚ ਪਾਸ ਕਰ ਲਈ। ਹੁਣ ਕਾਲਜ 'ਚ ਉਸ ਦਾ ਦੂਸਰਾ ਸਾਲ ਸੀ। ਸਹਿਜ ਤੇ ਮਨਜੀਤ ਦਾ ਤੀਸਰਾ ਸਾਲ ਸੀ। ਇਸ ਵਾਰ ਕਾਲਜ ਦੇ ਵਿਦਿਆਰਥੀਆਂ ਨੇ ਸਟੂਡੈਂਟ ਯੂਨੀਅਨ ਦੇ ਇਲੈਕਸ਼ਨ ਨੂੰ ਸਟੂਡੈਂਟ ਯੂਨੀਅਨ ਦੇ ਇਲੈਕਸ਼ਨ 'ਚ ਮਨਿੰਦਰ ਨੂੰ ਪ੍ਰਧਾਨ ਖੜ੍ਹਾ ਕਰ ਦਿੱਤਾ। ਮਨਿੰਦਰ ਭਾਵੇਂ ਨਹੀਂ ਚਾਹੁੰਦਾ ਸੀ, ਪਰ ਸਭ ਦੇ ਅੱਗੇ ਉਸ ਦਾ ਜ਼ੋਰ ਨਾ ਚੱਲਿਆ, ਕਿਉਂਕਿ ਮਨਿੰਦਰ ਕਾਲਜ 'ਚ ਬਹੁਤ ਹਰਮਨ ਪਿਆਰਾ ਸੀ, ਮਿੱਠ ਬੋਲੜਾ ਸੀ, ਭਾਸ਼ਣ ਦੇਣ 'ਚ ਮਾਸਟਰ ਸੀ, ਗੱਲ ਕਰਨ ਦਾ ਸਲੀਕਾ ਸੀ। ਇਸ ਲਈ ਉਹ ਆਸਾਨੀ ਨਾਲ ਚੋਣ ਜਿੱਤ ਗਿਆ। ਉਸ ਦੇ ਪ੍ਰਧਾਨ ਬਣਨ ਦੀ ਸਭ ਤੋਂ ਵੱਧ ਖੁਸ਼ੀ ਸਹਿਜ ਨੂੰ ਹੋਈ। ਇਸ ਸਾਲ ਫਿਰ ਜ਼ੋਨਲ ਯੂਥ ਫੈਸਟੀਵਲ ਆ ਗਿਆ, ਪਰ ਇਸ ਵਾਰ ਇਹ ਫੈਸਟੀਵਲ ਨਾਲ ਵਾਲੇ ਸ਼ਹਿਰ ਦੇ ਕਾਲਜ ਸੀ। ਇਸ ਵਾਰ ਮਨਿੰਦਰ ਨੇ ਕੁਲਦੀਪ ਸਰ ਦੇ ਕਹਿਣ ਤੇ ਇੱਕ ਨਵੀਂ ਸਕਿੱਟ ਲਿਖੀ, ਜਿਸ ਵਿੱਚ ਮੇਨ ਰੋਲ ਮਨਿੰਦਰ ਦਾ ਸੀ ਤੇ ਉਸ ਦੇ ਨਾਲ ਉਸ ਦੀ ਇੱਕ ਪਾਰਟਨਰ ਦੇ ਕਿਰਦਾਰ ਲਈ ਉਸ ਨੇ ਸਹਿਜ ਨੂੰ ਚੁਣਿਆ। ਇਹ ਇੱਕ ਸਟੂਡੈਂਟ ਨੇਤਾ ਦੀ ਕਹਾਣੀ ਸੀ ਜੋ ਮੰਗਾਂ ਲਈ ਸੰਘਰਸ਼ ਕਰਦਾ। ਉਸ ਦੇ ਇਸ ਸੰਘਰਸ਼ 'ਚ ਉਸ ਦਾ ਸਾਥ ਇੱਕ ਕੁੜੀ ਵੀ ਦਿੰਦੀ ਹੈ। ਉਹ ਕੁੜੀ ਉਸ ਨੂੰ ਪਿਆਰ ਕਰਨ ਲੱਗ ਜਾਂਦੀ ਹੈ, ਪਰ ਉਹ ਸਮਝਾਉਂਦਾ ਵੀ ਜਿਸ ਰਾਹ ਉਹ ਚੱਲ ਰਿਹਾ, ਕੋਈ ਪਤਾ ਨਹੀਂ ਕਦੋਂ ਉਸ ਦੀ ਮੌਤ ਹੋ ਜਾਵੇ। ਇਸ ਲਈ ਉਹ ਕੁੜੀ ਨੂੰ ਕਹਿੰਦਾ ਵੀ ਤੂੰ ਮੇਰੇ ਨਾਲ ਪਿਆਰ ਨਾ ਕਰ, ਪਰ ਕੁੜੀ ਉਸ ਨੂੰ ਵਿਸ਼ਵਾਸ ਦਿਵਾਉਂਦੀ ਹੈ ਕਿ ਉਹ ਹਰ ਸੰਘਰਸ਼ 'ਚ ਉਸ ਦਾ ਸਾਥ ਦੇਊ। ਅਖੀਰ ਵਿੱਚ ਜਦੋਂ ਉਹ ਆਪਣੀਆਂ ਮੰਗਾਂ ਦੀ ਖਾਤਰ ਧਰਨਾ ਲਾ ਰਹੇ ਹੁੰਦੇ ਆ ਤਾਂ ਪੁਲਿਸ ਪਹਿਲਾਂ ਲਾਠੀਚਾਰਜ ਕਰਦੀ ਹੈ, ਫਿਰ ਗੋਲੀ ਦਾ ਹੁਕਮ ਦਿੰਦੀ ਹੈ, ਪਰ ਉਹ ਝੰਡਾ ਲੈ ਕੇ ਅੱਗੇ ਵੱਧਦਾ ਹੈ। ਉਸਦੇ ਸੀਨੇ ਵਿੱਚ ਗੋਲੀ ਵੱਜਦੀ ਹੈ ਤੇ ਧਰਤੀ ਤੇ ਡਿੱਗਣ ਲੱਗਦਾ ਤਾਂ ਕੁੜੀ ਉਸ ਨੂੰ ਸਹਾਰਾ ਦਿੰਦੀ ਹੈ। ਉਸ ਦੀ ਮੌਤ ਹੋ ਜਾਂਦੀ ਹੈ ਤੇ ਉਹ ਕੁੜੀ ਝੰਡਾ ਫੜ ਕੇ ਸੰਘਰਸ਼ ਨੂੰ ਚੱਲਦਾ ਰੱਖਣ ਦੀ ਕਸਮ ਖਾਂਦੀ ਹੈ ਤੇ ਐਲਾਨ ਕਰਦੀ ਹੈ ਵੀ ਤੇਰੀ ਮੌਤ ਤੋਂ ਬਾਅਦ ਵੀ ਇਹ ਝੰਡਾ ਬੁਲੰਦ ਰਹੂ। ਮੇਨ ਪਾਤਰ 'ਚ ਮਨਿੰਦਰ ਸੀ ਤੇ ਕੁੜੀ ਦੇ ਪਾਤਰ ਵਿੱਚ ਸਹਿਜ ਸੀ। ਇਸ ਵਾਰ ਗਿੱਧੇ ਦੀ ਕਪਤਾਨੀ ਮਨਜੀਤ ਕੋਲੇ ਸੀ, ਪਰ ਪਲੇਬੈਕ 'ਚ ਬੋਲੀਆਂ ਮਨਿੰਦਰ ਨੇ ਹੀ ਪਾਉਣੀਆਂ ਸਨ। ਇਸ ਵਾਰ ਵੀ ਰਿਹਰਸਲਾਂ ਦੀ ਲੋੜ ਸੀ। ਦੋਵੇਂ ਹੀ ਆਈਟਮਾਂ ਚੈਲੰਜ ਵਾਲੀਆਂ ਸਨ, ਗਿੱਧਾ ਵੀ ਤੇ ਸਕਿੱਟ ਵੀ। ਇੱਕ ਮਹੀਨੇ ਦੀ ਰਿਹਰਸਲ ਤੋਂ ਬਾਅਦ ਲੱਗਦਾ ਸੀ ਇਹਨਾਂ ਆਈਟਮਾਂ ਨੇ ਵੀ ਇਸ ਵਾਰ ਫਸਟ ਆਉਣਾ। ਇਹਨਾਂ ਰਿਹਰਸਲਾਂ ਦੌਰਾਨ ਸਹਿਜ ਨੇ ਇੱਕ ਦਿਨ ਮਨਿੰਦਰ ਨੂੰ ਆਪਣੇ ਦਿਲ ਦੀ ਗੱਲ ਦੱਸ ਦਿੱਤੀ, ਮਨਿੰਦਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।